ਸਾਰੀ ਗੱਡੀ ਓਰੀਜਨਲ ਹੈ ਰੰਗ ਦੀ, ਆ ਬੋਨਟ ਤੱਕ ਓਰੀਜਨਲ ਹੈ।
ਲਓ
ਤੇ ਗੱਡੀ ਤੁਹਾਨੂੰ ਲੱਗਣੀ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ। ਪਹਿਲਾਂ ਇਹ ਆ ਲਓ ਲੈ ਜਾਓ ਇੱਕ ਲੱਖ ਪਚਵੰਜਾ ਹਜ਼ਾਰ ਦੀ ਗੱਡੀ ਯਾਰ, ਜਾਓ।
ਇੱਕੋ ਹੀ ਦੇ ਦਿਓ ਅੱਜ ਖੁਸ਼ ਹੋ ਕੇ, ਚੱਕ ਲਓ ਫਿਰ ਇੱਕ ਲੱਖ ਪਚਵੰਜਾ ਹਜ਼ਾਰ। ਦੱਸ ਦਈਏ ਵੀ ਆਪਣੀ ਇੰਜਨ ਗੇਅਰ ਦੀ ਗਾਰੰਟੀ ਵਾਲਾ ਕੀ ਸਿਸਟਮ ਸੀਗਾ?
ਨਵੀਂ ਛੇ ਮਹੀਨੇ ਦੀ ਜਿਹੜੀ ਮਰਜ਼ੀ ਗੱਡੀ ਲੈ ਲਓ ਸਾਡੇ ਕੋਲ, ਪੈਂਤੀ ਤੋਂ ਚਾਲੀ ਗੱਡੀਆਂ ਖੜੀਆਂ ਨੇ ਆਪਣੇ ਕੋਲੇ।
ਜਿਹੜੀ ਮਰਜ਼ੀ। ਹਾਂਜੀ
ਛੇ ਮਹੀਨੇ ਦੀ ਇੰਜਨ ਗੇਅਰ ਦੀ ਗਾਰੰਟੀ ਆ, ਭਾਵੇਂ ਉਹ ਅੱਠ ਮਾਡਲ ਹੈ ਭਾਵੇਂ ਪੱਚੀ ਮਾਡਲ ਹੈ।
ਹਾਂ
ਦੋ ਹਜ਼ਾਰ ਨੌ ਮਾਡਲ, ਉਨੱਤੀ ਤੱਕ ਪਾਸ, ਗੱਡੀ ਤੁਹਾਨੂੰ ਦੇਣੀ ਇੱਕ ਲੱਖ ਪਚਾਸੀ ਹਜ਼ਾਰ ਰੁਪਏ ਦੀ, ਪਾਸਿੰਗ ਡੀਜ਼ਲ ਵੀ ਡੀ ਆਈ ਗੱਡੀ ਤੁਹਾਨੂੰ ਗੱਡੀ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੀ ਦੇ ਦੇਣੀ ਅੱਜ ਆਪਾਂ।
ਹਾਂ, ਡੀਜ਼ਲ ਡੀਜ਼ਲ ਉਨੱਤੀ ਨੌ ਉਨੱਤੀ ਤੱਕ ਪਾਸ ਆ।
ਜੀ ਜੀ ਗੱਡੀ ਤੁਹਾਨੂੰ ਦੇਣੀ ਹੈ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਦੀ ਆਹ।
ਇੱਕ ਪਚਾਨਵੇਂ ਚ ਲਾਏ ਚੈੱਕ ਕਰਾ ਦਿਓ ਮੇਰਾ ਭਰਾ। ਇਹ ਨਵਾਂ ਸਾਲ ਆ ਚੁੱਕਾ ਵਾ, ਜਨਵਰੀ ਦੋ ਹਜ਼ਾਰ ਛੱਬੀ ਬਾਈ। ਤੁਹਾਨੂੰ ਪਹਿਲਾਂ ਤਾਂ ਸਾਰਿਆਂ ਨੂੰ ਫੇਰ ਇੱਕ ਵਾਰ ਮੁਬਾਰਕਾਂ। ਤੇ ਇਹ ਸਾਲ ਨਾ ਬਾਈ ਬਹੁਤ ਜ਼ਿਆਦਾ ਖਾਸ ਚੜਿਆ ਵਾ, ਮਤਲਬ ਕਿ ਹਰੇਕ ਚੀਜ਼ ਜਿੱਥੇ ਵੀ ਦੇਖਦੇ ਆ ਆਪਾਂ ਪੋਜ਼ਿਟਿਵਿਟੀ ਦੇ ਨਾਲ ਹਰੇਕ ਚੀਜ਼ ਹੁੰਦੀ ਪਈ ਆ। ਤੇ ਬਾਈਆਂ ਨਾਲ ਨਾ ਅੱਜ ਗੱਲਬਾਤ ਹੋ ਰਹੀ ਸੀਗੀ। ਅੱਜ Luthra car bazar ਤੇ ਬਾਈ ਖੜੇ ਆ, ਪਹਿਲਾਂ ਤਾਂ ਬਾਈਆਂ ਨਾਲ ਗੱਲਬਾਤ ਕਰਦੇ ਆ, ਸਵਾਗਤ ਕਰਦੇ ਆ। ਸਤਿ ਸ਼੍ਰੀ ਅਕਾਲ ਮਨਿੰਦਰ ਬਾਈ। ਸਤਿ ਸ਼੍ਰੀ ਅਕਾਲ ਸ਼ੈਰੀ ਬਾਈ, ਕਾਇਮ ਹੋ?
ਸਤਿ ਸ਼੍ਰੀ ਅਕਾਲ ਜੀ, ਟਾਈਮ ਹੈ ਜੀ,
ਪਹਿਲਾਂ ਤਾਂ ਤੁਹਾਨੂੰ ਵੀ ਨਵੇਂ ਸਾਲ ਦੀਆਂ ਮੁਬਾਰਕਾਂ।
ਮੁਬਾਰਕਾਂ ਜੀ, ਮੁਬਾਰਕਾਂ।
ਤੇ ਆਪਾਂ ਗੱਲ ਕਰ ਰਹੇ ਸੀ ਵੀ ਜੋ ਪਿਛਲੇ ਸਾਲ ਕਾਰਾਂ ਦੇ ਰੇਟ ਦਿੱਤੇ ਆ ਮਾਡਲਾਂ ਦੇ ਹਿਸਾਬ ਨਾਲ, ਐਤਕੀ ਸਪੈਸ਼ਲ ਰੇਟ ਦੇਣੇ ਆ
ਬਿਲਕੁਲ ਜੀ, ਸਪੈਸ਼ਲ ਰੇਟ ਦਵਾਂਗੇ, ਹਰੇਕ ਗੱਡੀ ਮਗਰ ਵੀਹ ਵੀਹ ਪੱਚੀ ਪੱਚੀ ਹਜ਼ਾਰ ਦਾ ਫਰਕ ਪਾਵਾਂਗੇ, ਸਸਤੀ ਕਰਾਂਗੇ ਜੀ ਗੱਡੀ।
ਹਰੇਕ ਗੱਡੀ ਮਗਰ। ਬਾਈ ਇਹ ਨਾ ਵੀਡੀਓ 'ਚ ਤੁਹਾਨੂੰ ਸਵਾਦ ਆਊਗਾ, ਅਖੀਰ ਤੱਕ ਦੇਖ ਲਿਓ। ਜਿਹੜੇ ਮੈਂ ਕਹਿੰਦਾ ਵੀ ਕਾਰ ਪਲਾਨ ਕਰ ਰਹੇ ਸੀਗੇ, ਬਸ ਆ ਸਾਡੀਆਂ ਵੀਡੀਓ ਦੇਖੀ ਚੱਲਿਓ, ਬਸ ਹੁਣ ਤੁਹਾਨੂੰ ਕਾਰ ਦਵਾ ਕੇ ਹੀ ਹਟਣਾ ਆਪਾਂ। ਲੋਕੇਸ਼ਨ ਸਮਝਾ ਦੇਣਾ ਤੁਹਾਨੂੰ ਮੋਟੀ ਮੋਟੀ। ਕੋਹਾੜੇ ਖੜੇ ਆ ਆਪਾਂ ਮੇਨ ਚੰਡੀਗੜ੍ਹ ਰੋਡ ਦੇ ਉੱਤੇ, ਪਾਮ ਸਿਟੀ ਉਹ ਬਿਲਕੁਲ ਮੇਰੇ ਸਾਹਮਣੇ ਆ ਬਾਈ। ਇਹ ਕੋਹਾੜੇ ਸ਼ਹਿਰ ਦੇ ਵਿੱਚ ਪਾਮ ਸਿਟੀ ਆ, ਉਹਦੇ ਬਿਲਕੁਲ ਆਪੋਜ਼ਿਟ ਸਾਈਡ Luthra car bazar ਆ। ਵੱਡਾ ਸਾਰਾ ਬਾਈਆਂ ਨੇ ਬੋਰਡ ਲਵਾ ਕੇ ਰੱਖਿਆ, ਤੁਹਾਨੂੰ ਰੋਡ ਦੇ ਉੱਤੇ ਹੀ ਦਿਖ ਜਾਣਾ ਵਾ। ਤੇ ਇੱਕ ਇੱਕ ਕਰਕੇ ਗੱਡੀਆਂ ਦਿਖਾਣੀਆਂ ਸ਼ੁਰੂ ਕਰਦੇ ਆ। ਸਭ ਤੋਂ ਪਹਿਲੀ ਕਾਰ ਦਿਖਾਣੇ ਆਪਾਂ ਗ੍ਰੈਂਡ ਆਈ ਟੈਨ।
ਆ ਜਾਓ ਜੀ। ਆਈ ਟੈਨ ਗ੍ਰੈਂਡ ਦੋ ਹਜ਼ਾਰ ਅਠਾਰਾਂ ਮਾਡਲ, ਡੀਜ਼ਲ ਦੀ ਕਾਰ ਹੈ ਜੀ।
ਹਾਂਜੀ ਹਾਂਜੀ
ਪਹਿਲਾਂ ਇਹਦਾ ਰੇਟ ਸੀ ਚਾਰ ਲੱਖ ਦਸ ਹਜ਼ਾਰ।
ਹਾਂ, ਪਿਛਲੇ ਸਾਲ ਵੇਚਿਆ ਵਾ। ਹਾਂ,
ਹਾਂਜੀ, ਹੁਣ ਆਪਾਂ ਗੱਡੀ ਦੇਣੀ ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਦੀ, ਅਠਾਰਾਂ ਮਾਡਲ ਡੀਜ਼ਲ ਦੀ ਕਾਰ,
ਅਠਾਰਾਂ ਮਾਡਲ ਡੀਜ਼ਲ ਦੀ ਕਾਰ,
ਬ੍ਰੈਂਡ ਨਿਊ ਟਾਇਰ।
ਟਾਇਰ ਨਵੇਂ। ਔਰ ਮਨਿੰਦਰ ਭਾਈ, ਜਿੱਦਾਂ ਹੁਣ ਨਵੇਂ ਭਰਾ ਜਿਹੜੇ ਆਏ ਆ, ਇਹਨਾਂ ਨੂੰ ਆਪਾਂ ਦੱਸ ਦਈਏ ਵੀ ਆਪਣੀ ਇੰਜਨ ਗੇਅਰ ਦੀ ਗਾਰੰਟੀ ਵਾਲਾ ਕੀ ਸਿਸਟਮ ਸੀਗਾ?
ਹਾਂਜੀ, ਛੇ ਮਹੀਨੇ ਦੀ ਜਿਹੜੀ ਮਰਜ਼ੀ ਗੱਡੀ ਲੈ ਲਓ ਸਾਡੇ ਕੋਲ, ਪੈਂਤੀ ਤੋਂ ਚਾਲੀ ਗੱਡੀਆਂ ਖੜੀਆਂ ਨੇ ਆਪਣੇ ਕੋਲੇ।
ਜਿਹੜੀ ਮਰਜ਼ੀ। ਹਾਂਜੀ
ਛੇ ਮਹੀਨੇ ਦੀ ਇੰਜਨ ਗੇਅਰ ਦੀ ਗਾਰੰਟੀ ਆ, ਭਾਵੇਂ ਉਹ ਅੱਠ ਮਾਡਲ ਹੈ ਭਾਵੇਂ ਪੱਚੀ ਮਾਡਲ ਹੈ।
ਹਾਂ, ਭਾਵੇਂ ਅੱਠ ਆ ਤੇ ਭਾਵੇਂ ਪੱਚੀ ਆ।
ਹਾਂ
ਲਓ ਫੇ ਬਾਈ, ਆਹ ਚੀਜ਼ ਦੀ ਨਾ ਬਾਈਆਂ ਦੀ ਖਾਸੀਅਤ ਰਹਿੰਦੀ ਹਮੇਸ਼ਾ, ਜਿਹੜੀ ਵੀ ਕਾਰ ਤੁਹਾਨੂੰ ਦਿੰਦੇ ਮਾਰਕੀਟ ਰੇਟ ਨਾਲੋਂ ਘੱਟ ਰੇਟਾਂ ਤੇ ਦਿੰਦੇ ਆ, ਔਰ ਪਲੱਸ ਤੁਹਾਨੂੰ ਛੇ ਮਹੀਨੇ ਦੀ ਇੰਜਨ ਗੇਅਰ ਦੀ ਗਾਰੰਟੀ। ਬਾਈ ਬੰਦਾ ਨਾ ਨਵੀਂ ਕਾਰ ਦੇ ਉੱਤੇ ਵੀ ਗਾਰੰਟੀ ਦੇਣ ਨੂੰ ਇੱਕ ਵਾਰੀ ਸੋਚਦਾ, ਬਾਈ ਹੁਣੀ ਪੁਰਾਣੀਆਂ ਕਾਰਾਂ ਤੇ ਵੀ ਛੇ ਮਹੀਨੇ ਦੀ ਇੰਜਨ ਗੇਅਰ ਦੀ ਗਾਰੰਟੀ ਦੇ ਦਿੰਦੇ ਆ।
ਬਿਲਕੁਲ, ਐਕਸੀਡੈਂਟ ਤਾਂ ਇੱਕ ਵੀ ਗੱਡੀ ਹੈ ਨਹੀਂ ਇੱਥੇ।
ਹਾਂ, ਐਕਸੀਡੈਂਟ ਕਾਰ ਇੱਕ ਵੀ ਹੈ ਨਹੀਂਗੀ, ਐਕਸੀਡੈਂਟ ਕਾਰ ਦਾ ਕੋਈ ਕੰਮ ਨਹੀਂ ਆ ਬਾਈ ਹੋਣਾ। ਤਾਂ ਜਿਹੜੇ ਜੈਨੂਅਨ ਕੰਮ ਚਾਹੁੰਦੇ ਚੁੱਪ ਕਰਕੇ ਆ ਜਾਓ। ਲੋਨ ਕਿੰਨਾ ਕਰਾਉਣਾ ਇੱਥੇ
ਇਹ ਤੇ ਭਾਜੀ ਵੀਹ ਹਜ਼ਾਰ ਰੁਪਇਆ ਦਵੋ, ਵੀਹ ਤੀਹ ਹਜ਼ਾਰ ਰੁਪਇਆ ਦਵੋ, ਬਾਕੀ ਦਾ ਲੋਨ ਹੋ ਜੂ।
ਹੋ ਜਾਊਗਾ?
ਹਾਂਜੀ ਹਾਂਜੀ,
ਤਿੰਨ ਲੱਖ ਦਾ ਤੁਹਾਡਾ, ਸਾਢੇ ਤਿੰਨ ਲੱਖ ਦਾ ਜਿੰਨਾ ਹੋ ਸਕਿਆ ਤੁਹਾਡਾ ਲੋਨ ਕਰਾ ਦੇਣਾ। ਉਹਦੇ ਬਾਅਦ ਆਹ
ਹਾਂਜੀ, ਇਹ ਭਾਜੀ ਪੰਦਰਾਂ ਬਟਾ ਸੋਲਾਂ ਸਵਿਫਟ V D I diesel, ਪਹਿਲੇ ਨਾਮ ਦੀ ਗੱਡੀ ਆ।
ਹਾਂ ਠੀਕ ਹੈ,
ਇਹ ਆਪਾਂ ਤੁਹਾਨੂੰ ਗੱਡੀ ਦੇ ਦੇਣੀ ਹੈ ਚਾਰ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ।
ਸਵਾ ਚਾਰ ਲੱਖ ਰੁਪਿਆ। ਪਿਛਲੇ ਸਾਲ ਮੇਰੇ ਖਿਆਲ ਨਾਲ ਚਾਰ ਲੱਖ ਪਝੱਤਰ ਹਜ਼ਾਰ ਦੀ ਵੇਚੀ ਆ ਆਪਾਂ, ਹਨਾ?
ਹਾਂਜੀ, ਵੇਚੀ ਹੈ ਜੀ, ਵੇਚੀ ਹੈ, ਵੇਚੀ ਹੈ।
ਬੜੇ ਆਰਾਮ ਨਾਲ ਵਿਕਦੀ ਵੀ ਆ, ਜਿਹੜੀ ਚੰਗੀ ਸਾਫ ਸੁਥਰੀ ਕਾਰ ਹੋਵੇ, ਗਾਰੰਟੀ ਨਾ ਪਹਿਲੇ ਨਾਂ ਦੀ ਆ, ਸਭ ਤੋਂ ਵੱਡੀ ਗੱਲ ਇਹ।
ਹੈਗੀ ਫਸਟ ਓਨਰ ਆ ਨਾ ਇਹ। ਹਾਂਜੀ ਹਾਂਜੀ, ਅਲਾਈ ਟਾਇਰ ਨਵੇਂ ਆ।
ਅੱਛਾ, ਮੈਨੂੰ ਇਹ ਦੱਸੋ, ਨਵੇਂ ਸਾਲ ਤੇ ਕੋਈ ਆਫਰ ਦੇਣੀ ਹੈ ਐਤਕੀ?
ਹਾਂ ਹਾਂ, ਗਿਫਟ ਤਾਂ ਦੇਣਾ ਹੀ ਦੇਣਾ, ਉਹ ਹਿਡਨ ਹੈ, ਗਿਫਟ ਦਵਾਂਗੇ।
ਹਿਡਨ ਆ।
ਹਾਂ, ਗਿਫਟ ਤਾਂ ਦੇਣਾ ਹੀ ਦੇਣਾ ਆਪਾਂ,
ਲਓ ਫਿਰ ਬਾਈ, ਇੱਕ ਤਾਂ ਤੁਹਾਨੂੰ ਰੇਟ ਘੱਟ ਦੇਣਾ ਆਪਾਂ, ਠੀਕ ਹੈ, ਇੱਕ ਗਾਰੰਟੀ ਦੇਣੀ ਆ, ਇੱਕ ਨਾਲ ਸਰਪ੍ਰਾਈਜ਼ ਗਿਫਟ।
ਸਰਪ੍ਰਾਈਜ਼ ਗਿਫਟ ਦੇਣਾ ਵਧੀਆ।
ਜਿਹੜਾ ਵੀਡੀਓ ਦੇਖ ਕੇ ਆਊਗਾ ਤੁਹਾਡੀ, ਉਹ ਸਪੈਸ਼ਲ ਹੈ ਰੇਟ।
ਹਾਂ
ਇਹਨਾਂ ਨੂੰ ਇੱਕ ਚੀਜ਼ ਦੱਸ ਦਿੰਨੇ ਆ, ਜੇ ਪੰਜ ਸੀਟਾਂ ਵਾਲੀ ਗੱਡੀ ਲੈਣ ਆ ਰਹੇ ਆ ਤੇ ਇੱਕ ਬੰਦੇ ਦੀ ਜਗ੍ਹਾ ਖਾਲੀ ਛੱਡ ਕੇ ਆਣ, ਉਹ ਗਿਫਟ ਲਈ ਹੋਊ, ਹਨਾ?
ਬਿਲਕੁਲ ਜੀ, ਗਿਫਟ ਦੀ ਹੋਊਗੀ ਉਹ। ਹਾਂਜੀ ਹਾਂਜੀ,
ਨੰਬਰ ਤੁਹਾਡੇ ਮੂਹਰੇ ਆ ਬਾਈ, ਕਾਲ ਕਰ ਲਓ ਬਾਈ ਉਹਨਾਂ ਨੂੰ,
ਗਿਫਟ ਵੀ ਸਸਤਾ ਮਸਤਾ ਨਹੀਂ ਹੈਗਾ, ਵਧੀਆ ਗਿਫਟ ਦਵਾਂਗੇ, ਪਰ ਦੋ ਚਾਰ ਸੌ ਪੰਜ ਸੌ ਵਾਲਾ ਨਹੀਂ ਹੈਗਾ ਗਿਫਟ, ਵਧੀਆ।
ਵਧੀਆ ਗਿਫਟ। ਹਾਂ ਬਿਲਕੁਲ ਬਾਈ।
ਇਹ ਭਾਜੀ ਦੋ ਹਜ਼ਾਰ ਚੌਦਾਂ ਮਾਡਲ, ਦੋ ਲੱਖ ਪਝੱਤਰ ਹਜ਼ਾਰ ਰੁਪਏ ਦੀ ਗੱਡੀ ਦੇ ਦਾਂਗੇ।
ਦੋ ਹਜ਼ਾਰ ਚੌਦਾਂ
ਚੌਦਾਂ ਮਾਡਲ ਡੀਜ਼ਲ ਦੀ ਕਾਰ ਹੈ, ਆਈ ਟੈਨ ਗ੍ਰੈਂਡ, ਪੁਸ਼ ਬਟਨ ਵਾਲੀ ਹੈ, ਟੌਪ ਮਾਡਲ ਹੈ,
ਪੁਸ਼ ਬਟਨ ਸਟਾਰਟ, ਦੋ ਲੱਖ ਤੇ ਦੇਖ ਲਓ, ਸਵਾ ਤਿੰਨ ਲੱਖ ਰੁਪਏ ਪਿਛਲੇ ਸਾਲ ਦਿੱਤਾ ਸੀ ਇਹ।
ਪਝੱਤਰ ਹਜ਼ਾਰ ਦੀ ਦੇ ਦਾਂਗੇ। ਨਹੀਂ ਨਹੀਂ, ਪਿਛਲੇ ਸਾਲ ਜੋ ਹੋ ਗਿਆ ਹੋ ਗਿਆ, ਐਤਕੀ ਨਵੇਂ ਨਵਾਂ ਸਾਲ ਨਵੇਂ ਰੇਟ।
ਲਓ ਫਿਰ ਮਿੱਤਰੋ, ਲਓ ਨਿਆਰੇ ਇਹਦੇ ਤੇ। ਮੇਰੇ ਖਿਆਲ ਨਾਲ ਬਾਈ ਤੁਹਾਡਾ ਢਾਈ ਲੱਖ ਦਾ ਲੋਨ ਵੀ ਹੋ ਜਾਣਾ ਵਾ ਬੜੇ ਆਰਾਮ ਨਾਲ।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਆਹਾ ਹੋਂਡਾ ਸਿਟੀ।
ਇਹ ਦੋ ਹਜ਼ਾਰ ਪੰਦਰਾਂ ਮਾਡਲ ਗੱਡੀ ਹੈ ਜੀ।
ਹਾਂਜੀ
ਪਹਿਲਾਂ ਸੀ ਇਹਦਾ ਰੇਟ ਸਾਢੇ ਚਾਰ ਲੱਖ ਰੁਪਈਆ, ਤੁਹਾਨੂੰ ਗੱਡੀ ਦੇਣੀ ਹੈ ਚਾਰ ਲੱਖ ਦਸ ਹਜ਼ਾਰ ਰੁਪਏ ਦੀ ਇਹ।
ਹੂੰ ਚਾਰ ਲੱਖ ਤੇ ਦਸ ਹਜ਼ਾਰ, ਜਿਵੇਂ ਮਨਿੰਦਰ ਬਾਈ ਨੇ ਸ਼ੁਰੂ 'ਚ ਹੀ ਕਹਿਤਾ।
ਹਾਂ, ਕਰੂਜ਼ ਕੰਟਰੋਲ ਸਾਰਾ ਕੁਝ ਇਹਦੇ ਵਿੱਚ।
ਹਾਂ, ਸਾਰਾ ਕੁਝ ਹੀ ਆ।
ਹੋਰ
ਮਤਲਬ ਕਿ ਐਤਕੀ ਪੱਚੀ ਪੱਚੀ ਹਜ਼ਾਰ ਤਾਂ ਕਾਰਾਂ ਦੇ ਰੇਟਾਂ 'ਚ ਫਰਕ ਪਿਆ ਹੀ ਆ, ਵੱਧ ਹੀ ਆ, ਘੱਟ ਨਹੀਂ ਹੋਊਗਾ।
ਜਿਆਦੇ ਭਾਜੀ, ਜਿਆਦੇ ਫਰਕ ਪੈਤਾ ਪਾਤਾ। ਹੋਰ
ਅ ਡੀਜ਼ਲ ਆ ਨਾ ਇਹ?
ਡੀਜ਼ਲ ਦੀ ਕਾਰ ਦੋ ਹਜ਼ਾਰ ਪੰਦਰਾਂ ਮਾਡਲ, ਕਰੂਜ਼ ਕੰਟਰੋਲ ਵਾਲੀ।
ਹਾਂਜੀ, ਕਰੂਜ਼ ਕੰਟਰੋਲ ਵਾਲੀ ਆ ਨਾਲ।
ਹਾਂਜੀ, ਅਲਾਈ ਟਾਇਰ ਨਵੇਂ।
ਮੇਰੇ ਖਿਆਲ ਨਾਲ ਬਾਈ ਉਹਨਾਂ ਤੋਂ ਨਾ ਚੌਥੇ, ਪੰਜਵੇਂ, ਤੀਜੇ ਨਾਂ ਦੀਆਂ ਕਾਰਾਂ ਹੁੰਦੀਆਂ ਹੀ ਨਹੀਂ, ਜੇ ਹੁੰਦੀ ਬਹੁਤ ਘੱਟ, ਪਹਿਲੇ ਦੂਜੇ ਨਾਂ ਦੀਆਂ ਹੀ ਆ, ਕੋਈ ਬਾਹਲੀਆਂ ਜ਼ਿਆਦਾ ਓਨਰ ਵਾਲੀਆਂ ਨਹੀਂ।
ਨਹੀਂ ਨਹੀਂ, ਪਹਿਲੇ ਦੂਜੇ ਨਾਮ ਵਾਲੀ ਬਸ। ਇਹ ਆਈ ਟਵੰਟੀ ਹੈ ਜੀ, ਇਹਦਾ ਰੇਟ ਲੱਗਣਾ ਵਾ ਤੁਹਾਨੂੰ, ਪੈਟਰੋਲ ਦੀ ਕਾਰ ਹੈ,
ਹਾਂ, ਅਲਾਈ ਟਾਇਰ ਚੈੱਕ ਕਰਾ ਦਿਓ।
ਦੋ ਹਜ਼ਾਰ ਵੀਹ ਮਾਡਲ ਹੈ ਇਹ।
ਹਾਂ,
ਇਹਦਾ ਰੇਟ ਲੱਗਣਾ ਪੰਜ ਲੱਖ ਪੰਦਰਾਂ ਹਜ਼ਾਰ ਰੁਪਈਆ ਤੁਹਾਨੂੰ।
ਦੋ ਹਜ਼ਾਰ ਵੀਹ ਮਾਡਲ ਪੈਟਰੋਲ
ਹਾਂ ਹਾਂ, ਪਹਿਲਾਂ ਸਾਢੇ ਪੰਜ ਲੱਖ ਰੁਪਏ ਦੀ ਵੇਚੀ ਹੈ ਅਸੀਂ
ਬਾਈ ਜੀ, ਸਤਾਰਾਂ ਸਤਾਰਾਂ ਮਾਡਲ ਦੇ ਰੇਟ ਸਵਾ ਪੰਜ ਪੰਜ ਪਾਏ ਹੋਏ।
ਭਾਜੀ, ਵੀਹ ਮਾਡਲ ਦਵਾਂਗੇ, ਇੰਨੇ ਦੀ ਦਵਾਂਗੇ, ਕਹਿਤਾ ਤਾਂ ਦਵਾਂਗੇ।
ਕਿੰਨੇ ਦੀ?
ਪੰਜ ਲੱਖ ਪੰਦਰਾਂ ਹਜ਼ਾਰ ਦੀ ਗੱਡੀ ਦਵਾਂਗੇ, ਵੀਹ ਮਾਡਲ ਹੈ।
ਦੋ ਹਜ਼ਾਰ। ਲਓ ਫਿਰ ਨਿਆਰੇ, ਅੱਜ ਦੋ ਹਜ਼ਾਰ ਵੀਹ ਮਾਡਲ ਦੀ ਪੈਟਰੋਲ ਦੀ ਆਈ ਟਵੰਟੀ। ਕਿਹੜੀ ਵਾਲੀ ਆ ਇਹ?
ਤੇ ਹੈਗੀ ਆ ਕਿਹੜੀ ਹੈ? ਸਪੋਰਟਸ।
ਸਪੋਰਟਸ ਵੇਰੀਐਂਟ ਆ ਨਾਲੇ ਬਾਈ, ਮੈਗਨਾ ਨਹੀਂ ਆ, ਬੇਸ ਵੇਰੀਐਂਟ ਨਹੀਂ ਆ।
ਹਾਂਜੀ ਹਾਂਜੀ, ਨਹੀਂ ਬੇਸ ਨਹੀਂ ਹੈਗਾ ਭਾਜੀ।
ਹਾਂ, ਆਲਟੋ।
ਇਹ ਅਲਟੋ ਆ ਗਈ ਜੀ, ਦੋ ਹਜ਼ਾਰ ਗਿਆਰਾਂ ਮਾਡਲ ਹੈ।
ਹਾਂਜੀ,
ਰੰਗ ਦੀ ਸਾਰੀ ਗੱਡੀ ਓਰੀਜਨਲ ਹੈ ਹਜੇ ਤੱਕ, ਸਾਰੀ ਗੱਡੀ ਓਰੀਜਨਲ ਹੈ ਰੰਗ ਦੀ, ਆ ਬੋਨਟ ਤੱਕ ਓਰੀਜਨਲ ਹੈ।
ਸਾਰੀ। ਲਓ ਫਿਰ
ਤੇ ਗੱਡੀ ਤੁਹਾਨੂੰ ਲੱਗਣੀ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ। ਪਹਿਲਾ ਰੇਟ ਸੀ ਇੱਕ ਲੱਖ ਸੱਠ ਹਜ਼ਾਰ ਜਦੋਂ ਵੇਚੀ ਆਪਾਂ, ਹੁਣ ਇੱਕ ਚਾਲੀ ਦੀ ਦੇ ਦੇਣੀ ਆਪਾਂ।
ਬਿਲਕੁਲ ਇੱਕ ਲੱਖ ਚਾਲੀ ਹਜ਼ਾਰ ਦੇ ਵਿੱਚ ਕਾਰ ਨੈਟ ਫਿੱਟ ਬਣਨੀ ਆ, ਗਿਆਰਾਂ ਮਾਡਲ ਆ, ਹਲੇ ਤੁਹਾਡੀ ਵੈਲਿਡਿਟੀ ਵੀ ਪਈ ਹੋਈ ਆ, ਐਕਸਟੈਂਡ ਕਰਾਣੀ ਹੋਊਗੀ ਐਕਸਟੈਂਡ ਵੀ ਹੋ ਜੂਗੀ ਅੱਗੇ ਬਾਈ।
ਹੈਗੀ ਹੈਗੀ ਵੈਲਿਡਿਟੀ ਵੀ ਹੈ।
ਆਹ ਵੀਰੇ ਈਕੋ ਸਪੋਰਟ
ਇਹ ਤੁਹਾਨੂੰ ਗਿਫਟ ਦੇਣਾ ਆਪਾਂ।
ਕਿੱਦਾਂ?
ਫੋਰਡ ਦੀ ਗੱਡੀ ਹੈ, ਫਸਟ ਓਨਰ ਹੈ, ਦੋ ਹਜ਼ਾਰ ਸੋਲਾਂ ਮਾਡਲ ਹੈ, ਟੌਪ ਮਾਡਲ ਨਾਲੇ ਟਾਈਟੇਨੀਅਮ।
ਹਾਂ, ਠੀਕ ਹੈ, ਹਾਂ, ਸੋਲਾਂ ਟੌਪ ਵਾਲਾ ਟਾਈਟੇਨੀਅਮ।
ਹਾਂ, ਇਹ ਗੱਡੀ ਤੁਹਾਨੂੰ ਦੇਣੀ ਆਪਾਂ ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਦੀ।
ਦੱਸੋ ਫਿਰ। ਐਡੀ ਕਾਰ ਐਸਯੂਵੀ ਆਲਟੋ ਦੇ, ਆਲਟੋ ਕੇ ਟੈਨ ਦੇ ਰੇਟ 'ਚ।
ਹਾਂਜੀ ਹਾਂਜੀ, ਅਲਾਈ ਟਾਇਰ ਨਵੇਂ, ਐਸਯੂਵੀ। ਹਾਂ ਹਾਂ, ਬਿਲਕੁਲ ਜੀ ਬਿਲਕੁਲ।
ਜਿਹੜੇ ਕਹਿੰਦੇ ਆ ਨਾ ਵੀ ਸਾਨੂੰ ਐਵਰੇਜ ਵਧੀਆ ਚਾਹੀਦੀ ਆ, ਸਾਨੂੰ ਸੇਫਟੀ ਵਧੀਆ ਚਾਹੀਦੀ ਆ, ਹਾਂ ਵੀਹ ਬਾਈ ਵੱਧ ਆ, ਤੁਸੀਂ ਘੱਟ ਕਹਿ ਰਹੇ ਹੋ, ਵੀਹ ਤੋਂ ਉੱਤੇ ਦੀ ਉਹ ਐਵਰੇਜ ਕੱਢਣੀ ਆ ਇਹ ਕਾਰ ਨੇ।
ਵੀਹ ਦੀ ਐਵਰੇਜ। ਹਾਂ,
ਨੰਬਰ ਤੁਹਾਡੇ ਮੂਹਰੇ, ਸੇਫਟੀ ਪੱਖੋਂ ਡੀਜ਼ਲ ਦੀ ਕਾਰ, ਸੇਫਟੀ ਪੱਖੋਂ ਪੰਜ ਸਟਾਰ ਰੇਟਿੰਗ ਹੈ ਇਸ ਕਾਰ ਦੀ ਬਾਈ।
ਡੀਜ਼ਲ ਦੀ ਕਾਰ, ਬਿਲਕੁਲ ਜੀ।
ਆਪਟਰਾ ਵੀਰੇ
ਇਹ ਵੀ ਤੁਹਾਨੂੰ ਗਿਫਟ ਦੇਣਾ ਵਾ ਆਪਾਂ ਇੱਕ।
ਕਿੱਦਾਂ?
ਇਹਦੀ ਵੀ ਐਵਰੇਜ ਘੱਟੋ ਘੱਟ ਸਤਾਰਾਂ ਅਠਾਰਾਂ ਦੀ ਆ।
ਹੂੰ
ਇੰਜਨ ਚਲੋ ਦੋ ਹਜ਼ਾਰ ਸੀਸੀ ਹੈ ਇਹਦਾ।
ਹਾਂ,
ਗੱਡੀ ਤੁਹਾਨੂੰ ਆਪਾਂ ਦੇ ਦੇਣੀ ਹੈ ਇਹ
ਇੱਕੋ ਹੀ ਦੇ ਦਿਓ ਅੱਜ ਖੁਸ਼ ਹੋ ਕੇ,
ਇਹ ਆ ਲਓ ਲੈ ਜਾਓ, ਇੱਕ ਲੱਖ ਪਚਵੰਜਾ ਹਜ਼ਾਰ ਦੀ ਗੱਡੀ ਆ, ਜਾਓ।
ਚੱਕ ਲਓ ਫੇ ਇੱਕ ਲੱਖ ਪਚਵੰਜਾ ਹਜ਼ਾਰ। ਇੰਜਣ ਗੇਅਰ ਵੀਰੇ, ਇਹਨੂੰ ਰਾਕਟ ਕਹਿੰਦੇ ਸੀਗੇ ਹੈਂ।
ਨਵੀਂ ਦਸ ਲੱਖ ਰੁਪਏ ਦੀ ਸੀ ਜਦੋਂ ਆਈ ਸੀਗੀ। ਹਾਂ,
ਨੰਬਰ ਤੁਹਾਡੇ, ਫਿਊਲ ਕਿਹੜਾ ਹੈ?
ਡੀਜ਼ਲ ਦੋ ਪੁਆਇੰਟ ਜ਼ੀਰੋ,
ਡੀਜ਼ਲ। ਕਰੂਜ਼ ਤੋਂ ਪਹਿਲਾਂ ਇਹੀ ਡੀਜ਼ਲ ਰਾਕਟ ਵੱਜਦੀ ਸੀ। ਇੱਕੋ ਹੀ ਰੇਟ ਅੱਜ ਦਾ, ਕੋਈ ਪੌਣੇ ਦੋ ਨਹੀਂ, ਕੋਈ ਸਵਾ ਦੋ ਨਹੀਂ, ਇੱਕ ਲੱਖ ਤੇ ਪਚਵੰਜਾ ਹਜ਼ਾਰ ਦੀ ਨੈਟ ਫਿਟ ਕਾਰ ਆ ਬਾਈ।
ਪਚਵੰਜਾ ਹਜ਼ਾਰ ਦੀ।
ਨੰਬਰ ਤੁਹਾਡੀ ਸਕਰੀਨ ਤੇ ਨੇ, ਕਾਲ ਕਰ ਲਓ।
ਆ ਜਾਓ ਹੋਰ ਦਿਖਾਈਏ ਤੁਹਾਨੂੰ, ਮਾਲ ਬੜਾ।
ਵੀਰੇ ਇਹਦਾ ਮਾਡਲ ਕਿੰਨਾ ਸੀਗਾ?
ਬਾਰਾਂ ਮਾਡਲ,
ਦੋ ਹਜ਼ਾਰ ਬਾਰਾਂ ਮਾਡਲ ਭਾਈ ਸਾਹਿਬ, ਦਸ ਮਾਡਲ ਦੇ ਰੇਟ ਤੇ ਦੇਤੀ।
ਬਾਰਾਂ ਮਾਡਲ ਆ। ਲੈ
ਹੋਰ ਕੀ।
ਆ ਜਾਓ, ਮਾਡਲ ਉੱਚੇ ਰੇਟ ਘੱਟ।
ਆਜੋ ਤੁਹਾਨੂੰ ਸਟਾਕ ਹੋਰ ਦਿਖਾਈਏ, ਨਵਾਂ ਆਇਆ ਵਾ, ਆਜੋ।
ਹੂੰ ਬਾਅਦ ਵੀਰੇ ਆਪਣੇ ਤੋਂ
ਆ ਤੁਹਾਨੂੰ ਆ ਸਾਰੀ ਗੱਡੀ ਰੰਗ ਦੀ ਨਾ ਓਰੀਜਨਲ ਆ, ਬੰਪਰ ਵੀ ਪੇਂਟ ਨਹੀਂ ਹੈਗਾ।
ਵਰਨਾ।
ਦੋ ਹਜ਼ਾਰ ਅਠਾਰਾਂ ਮਾਡਲ ਹੈ, ਇਹ ਡੀਜ਼ਲ ਦੀ ਕਾਰ, ਐਸ ਐਕਸ ਵੇਰੀਐਂਟ, ਸੱਤ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਗੱਡੀ ਦੇ ਦਾਂਗੇ ਤੁਹਾਨੂੰ।
ਅੱਛਾ ਠੀਕ ਹੈ। ਹੂੰ ਦੋ ਹਜ਼ਾਰ ਦੇਖ ਲਓ।
ਅਠਾਰਾਂ ਮਾਡਲ ਹੈ।
ਬੰਪਰ ਟੂ ਬੰਪਰ ਓਰੀਜਨਲ, ਪਚੱਤਰ ਹਜ਼ਾਰ ਚੱਲੀ ਕੰਪਨੀ ਰਿਕਾਰਡ ਨਾਲ।
ਹਾਂਜੀ ਹਾਂਜੀ, ਡੀਜ਼ਲ ਕਾਰ ਆ,
ਦੇਖੋ ਕਾਰ ਕਾਰ ਦਾ ਰੇਟ ਹੁੰਦਾ ਵਾ। ਜੇ ਤਾਂ ਤੁਸੀਂ ਲੈਣੀ ਆ ਕੋਈ ਪੀਸ ਚੇਂਜ ਵਾਲੀ ਕਾਰ ਜਾਂ ਕੋਈ ਪੇਂਟ ਹੋਈ ਚਾਰੋਂ ਘੇਰਾ, ਫੇਰ ਤਾਂ ਤੁਹਾਨੂੰ ਸਸਤੀ ਵੀ ਮਿਲ ਜਾਣੀ ਆ।
ਕੁਛ ਵੀ ਕੁਛ ਵੀ ਪੇਂਟ ਨਹੀਂ ਹੈਗਾ।
ਜੇ ਬੰਪਰ ਟੂ ਬੰਪਰ ਰੀਜਨਲ ਚਾਹੀਦੀ ਆ, ਇੱਕੋ ਹੀ ਰੇਟ
ਸੱਤ ਲੱਖ ਪੰਦਰਾਂ ਹਜ਼ਾਰ ਰੁਪਇਆ।
ਸਾਢੇ ਸੱਤ ਪੌਣੇ ਅੱਠ ਬੜੇ ਆਰਾਮ ਨਾਲ।
ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆ ਗਿਆ ਨਾ, ਸੌਦਾ ਕਰਨ ਤੋਂ ਬਾਅਦ ਬਸ ਉਹ ਹਿਡਨ ਆ ਜਿਹੜਾ ਮੈਂ ਡਿਸਕਾਊਂਟ ਕਰੂੰਗਾ।
ਹਾਂ, ਓਏ ਹੋਏ ਹੋਏ, ਆ ਬਾਈ ਅੰਦਰੋਂ ਦੀ ਇੱਕ ਵਾਰੀ ਇੰਟੀਰੀਅਰ ਦਿਖਾ ਦਿਓ ਮੇਰਾ ਭਰਾ। ਜਿਹੜੇ ਭਰਾ ਨੇ ਵਰਨਾ ਲੈਣੀ ਆ, ਆ ਬਾਈ ਹੋਣਾ ਤੋਂ ਆ ਜਾਓ, bumper to bumper original Verna ਇਹਨਾਂ ਤੋਂ ਖੜੀ ਹੋਈ ਆ। ਵੀਰੇ ਫਸਟ ਓਨਰ ਹੀ ਆ, ਸੈਕਿੰਡ ਓਨਰ ਦੀ ਕਾਰ, ਮੈਨੂਅਲ ਟਰਾਂਸਮਿਸ਼ਨ ਦੇ ਵਿੱਚ ਆ।
ਸੈਕਿੰਡ
ਕਾਲ ਕਰ ਲਿਓ, ਲੋਨ ਇਹਦੇ ਤੇ ਵੀ ਵਧੀਆ ਕਰਾ ਦੇਣਾ ਆਪਾਂ,
ਭਾਜੀ ਪੰਜਾਹ ਹਜ਼ਾਰ ਰੁਪਏ ਲੈ ਕੇ ਆਓ, ਬਾਕੀ ਦਾ ਲੋਨ ਹੋ ਜਾਊਗਾ।
ਬਾਕੀ ਦਾ ਲੋਨ। ਆਹਾ ਵੀਰੇ ਆਹ ਝੋਟਾ ਇਹ ਤੁਸੀਂ ਪਰਸਨਲੀ ਚਲਾਉਂਦੇ ਹੋ ਬਹੁਤ, ਮੈਂ ਤੁਹਾਡੀਆਂ ਵੀਡੀਓ ਦੇਖਦਾ ਹੁੰਦਾ ਸਟੇਟਸ ਤੇ, ਇਹਦੀਆਂ ਹੀ ਪੈਂਦੀਆਂ ਹੁੰਦੀਆਂ।
ਆਜੋ ਤੁਹਾਨੂੰ ਝੋਟਾ ਦਈਏ ਇੱਕ ਹੈ। ਹਾਂ, ਇਹ ਆਪਾਂ ਘਰੇ ਰੱਖੀ ਹੋਈ ਹੈ ਗੱਡੀ ਵੀਰੇ, ਤੇ ਹੁਣੇ ਮੈਂ ਰੀਸੈਂਟਲੀ ਘੁੰਮ ਕੇ ਵੀ ਆਇਆ ਮਨਾਲੀ, ਇਹਦੇ ਤੇ ਰੋਹਤਾਂਗ ਜਾ ਕੇ ਆਇਆ ਮੈਂ।
ਹਾਂ ਹਾਂ ਹਾਂ,
ਤੇ ਗੱਡੀ ਤੁਹਾਨੂੰ ਆਪਾਂ ਚੌਦਾਂ ਲੱਖ ਪਚਾਨਵੇਂ ਹਜ਼ਾਰ ਚ ਦੇ ਦੇਣੀ, ਦੋ ਹਜ਼ਾਰ ਸਤਾਰਾਂ ਮਾਡਲ, ਟੌਪ ਵੇਰੀਐਂਟ ਆ, ਬਿਆਲੀ ਲੱਖ ਵਾਲਾ।
ਬਿਆਲੀ ਲੱਖ ਵਾਲਾ ਕਿੰਨੇ ਦੇ ਵਿੱਚ ਬਾਈ?
ਚੌਦਾਂ ਲੱਖ ਪਚਾਨਵੇਂ ਹਜ਼ਾਰ ਦੀ ਗੱਡੀ ਲੈ ਜਾਓ।
ਚੌਦਾਂ ਲੱਖ ਤੇ ਪਚਾਨਵੇਂ ਹਜ਼ਾਰ ਦੇ ਵਿੱਚ ਐਡਾ ਤੁਹਾਨੂੰ ਝੋਟਾ ਦੇ ਦੇਣਾ ਆਪਾਂ।
ਢਾਈ ਲੱਖ ਦੇ ਲਾਈਟ ਟਾਇਰ ਹੁਣੇ ਹੀ ਪਵਾਏ ਆ।
ਇਹ ਨਾ ਉਹ ਤੁਸੀਂ ਸਮਝ ਹੀ ਸਕਦੇ ਹੋ,
ਉਹ ਪਵਾਏ ਮੈਂ ਆਪਣੇ ਸ਼ੌਂਕ ਵਾਸਤੇ ਪਵਾਏ।
ਜੇ ਪਰਸਨਲੀ ਰੱਖੀ ਹੋਈ ਫੇਰ ਤਾਂ ਸ਼ੌਂਕੀ ਕੰਮ ਆ, ਹਨਾ। ਕਾਲ ਕਰ ਲਿਓ ਜਿਹੜੇ ਭਰਾ ਨੂੰ ਇਹ ਪੀਸ ਚਾਹੀਦਾ ਵਾ, ਸਿੰਗਲ ਖੜਾ ਬਾਈ ਉਹਨਾਂ ਦੇ ਕੋਲ, ਨੰਬਰ ਤੁਹਾਡੀ ਸਕਰੀਨ ਤੇ, ਤੇ ਫਾਈਨਾਂਸ ਵੀ ਇਹਨਾਂ ਨੇ ਕਰਵਾ ਦੇਣਾ। ਡੀਆਰ ਆਈ ਆਪਣੇ ਤੋਂ ਆਹ।
ਇਹ ਤਾਂ ਭਾਜੀ ਥੀਮ ਹੀ ਹੈ ਬਸ। ਇਹ ਦੋ ਹਜ਼ਾਰ ਨੌ ਮਾਡਲ, ਉਨੱਤੀ ਤੱਕ ਪਾਸ।
ਹਾਂ,
ਗੱਡੀ ਤੁਹਾਨੂੰ ਦੇਣੀ ਇੱਕ ਲੱਖ ਪਚਾਸੀ ਹਜ਼ਾਰ ਰੁਪਏ ਦੀ।
Diesel
passing, diesel V D I,
ਉਨੱਤੀ ਤੱਕ ਪਾਸ।
ਹਾਂਜੀ।
ਕੋਈ ਚੌਥੇ ਪੰਜਵੇਂ ਨਹੀਂ?
ਨਹੀਂ ਨਹੀਂ, ਦੂਜੇ ਨਾਮ ਦੀ ਗੱਡੀ ਹੈ।
ਦੂਜੇ ਨਾਂ ਦੀ ਗੱਡੀ।
ਇੱਕ ਲੱਖ ਪਚਾਸੀ ਹਜ਼ਾਰ ਦੀ ਲੈ ਜਾਓ, ਗਿਫਟ ਨਾਲ ਦੇਣਾ ਆਪਾਂ।
ਆਏ ਹੋਏ,
ਉਹ ਹਿਡਨ ਆ, ਉਹ ਬਾਅਦ ਚ ਦੱਸਾਂਗੇ।
ਉਹ ਤਾਂ ਤੁਹਾਨੂੰ ਮਿਲਣਾ ਹੀ ਮਿਲਣਾ ਬਾਈ।
ਜਿਹੜਾ ਬੰਦਾ ਪੈਟਰੋਲ ਗੱਡੀ ਦਾ ਸ਼ੌਂਕੀ ਹੈ, ਪੋਲੋ ਦਾ, ਘੱਟ ਮਿਲਦੀ ਆ।
ਪਹਿਲਾਂ ਤਾਂ ਨਾ ਦੇਖੋ ਮੇਰਾ ਭਰਾ, ਕਾਰ ਦੀ ਸਟੈਂਡਿੰਗ ਚੈੱਕ ਕਰੋ ਇੱਕ ਵਾਰੀ।
ਨਵੇਂ ਲਾਈਟ ਟਾਇਰ ਆ, ਬ੍ਰਾਂਡ ਨਿਊ, ਸੋਲਾਂ ਮਾਡਲ ਹੈ।
ਹੂੰ ਠੀਕ ਹੈ ਵੀਰੇ।
ਪਹਿਲੇ ਨਾਮ ਦੀ ਹੈ।
ਹਾਂ।
ਇਹ ਗੱਡੀ ਆਪਾਂ ਤੁਹਾਨੂੰ ਤਿੰਨ ਲੱਖ ਤੇ ਪੱਚੀ ਹਜ਼ਾਰ ਚ ਦੇ ਰਹੇ ਹਾਂ, ਕਿਤੋਂ ਨਹੀਂ ਮਿਲਣੀ, ਜਿੱਥੇ ਮਰਜ਼ੀ ਜਾਇਓ, ਦਿੱਲੀ ਜਾਇਓ, ਜਿੱਥੇ ਮਰਜ਼ੀ ਜਾਇਓ।
ਕਿੰਨਾ? ਸੋਲਾਂ?
ਸੋਲਾਂ ਮਾਡਲ, ਪਹਿਲੇ ਨਾਮ ਦੀ, ਸਿਰਫ ਸੱਤਰ ਹਜ਼ਾਰ ਕਿਲੋਮੀਟਰ ਚੱਲੀ ਹੈ ਬਸ।
ਸ਼ੈਰੀ ਭਾਜੀ ਕਹਿੰਦੇ ਸੋਲਾਂ ਮਾਡਲ ਤਿੰਨ ਲੱਖ ਤੇ
ਪੱਚੀ ਹਜ਼ਾਰ ਦੀ ਲੈ ਜਾਓ ਯਾਰ ਅੱਜ ਗੱਡੀ।
ਦੇਖ ਲਓ, ਫੇਰ ਇਹਨਾਂ ਨੂੰ ਬਾਅਦ ਚ ਇਹ ਨਾ ਕਿਹੋ ਵੀ ਵੀਰੇ ਜ਼ਿਆਦਾ ਸਸਤਾ ਦੇ ਦੇ।
ਮੈਂ ਭਾਈ ਨੂੰ ਪਹਿਲਾਂ ਹੀ ਕਿਹਾ, ਮੈਂ ਕਿਹਾ ਭਾਈ ਦੇ ਦਿਓ ਰੇਟ ਯਾਰ, ਕੋਈ ਗੱਲ ਨਹੀਂ।
ਨਵੇਂ ਸਾਲ ਤੇ ਨਵੇਂ ਰੇਟ ਦੇਣੇ ਹੀ ਦੇਣੇ ਆਪਾਂ।
ਦੇਣੇ ਦੇਣੇ ਆਪਾਂ।
ਹੁਣ ਨਾ ਮੇਰਾ ਭਰਾ ਸੱਚੀ ਕਹਿ ਰਿਹਾ ਮੈਂ, ਤੁਸੀਂ ਰੇਟ ਟਰਾਈ ਕਰਿਓ ਅੱਜ।
ਅਲਾਈ ਟਾਇਰ ਹੁਣੀ ਪਵਾਏ ਆ ਪਚਵੰਜਾ ਹਜ਼ਾਰ ਦੇ।
ਤੁਸੀਂ ਅੱਜ ਜਿੱਥੇ ਮਰਜ਼ੀ ਰੇਟ ਟਰਾਈ ਕਰਿਓ, ਅੱਜ ਇਹ ਰੇਟ ਨਹੀਂ ਮਿਲਣਾ ਬਾਈ, ਸੋਲਾਂ ਮਾਡਲ ਦਾ ਤਾਂ ਨਹੀਂ ਮਿਲਣਾ। ਔਰ ਪੈਟਰੋਲ ਦੀ ਐਨ ਧੱਕੜ ਕਾਰ ਜਿਹਨੂੰ ਕਹਿੰਦੇ ਆ ਵੀਰੇ, ਆ ਸਿਆਦ।
ਇਹ ਦੋ ਹਜ਼ਾਰ ਉੱਨੀ ਮਾਡਲ ਹੈ ਜੀ।
ਹਾਂਜੀ।
ਟੋਪ ਤੋਂ ਇੱਕ ਪੁਆਇੰਟ ਥੱਲੇ ਹੈ, ਕਰੂਜ਼ ਕੰਟਰੋਲ ਸਾਰੇ ਕੁਝ, ਏਅਰ ਬੈਗ ਸਭ ਕੁਝ ਹੈਗਾ ਇਹਦੇ ਵਿੱਚ।
ਠੀਕ ਹੈ।
ਇਹ ਆਪਾਂ ਤੁਹਾਨੂੰ ਗੱਡੀ ਦੇਣੀ ਹੈ ਪੰਜ ਲੱਖ ਪਝੱਤਰ ਹਜ਼ਾਰ ਰੁਪਏ ਦੀ।
ਲਓ ਬਈ।
ਇਹ ਨਵੀਂ ਸ਼ੇਪ ਆ ਗਈ ਸੀ ਉੱਨੀ ਚ।
ਉੱਨੀ ਦੇ ਵਿੱਚ ਨਵੀਂ ਸ਼ੇਪ ਆ ਗਈ।
ਅਠਾਰਾਂ ਚ ਸ਼ੇਪ ਦੂਜੀ ਸੀ, ਅੰਦਰੋਂ ਇੰਟੀਰੀਅਰ ਵੀ ਚੇਂਜ ਹੈ, ਬਾਹਰੋਂ ਗ੍ਰਿਲ ਵੀ ਚੇਂਜ ਹੈ।
ਬਿਲਕੁਲ, ਉਹ ਵੁਡਨ ਜਾਂ ਇੰਟੀਰੀਅਰ ਹੈਗਾ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਤੇ ਉਹੀ ਸਾਢੇ ਛੇ
ਲਾਈਟ ਟਾਇਰ ਲੱਗੇ ਹੋਏ ਆ ਕੰਪਨੀ ਵਾਲੇ।
ਹੂੰ। ਨੰਬਰ ਤੁਹਾਡੇ ਮੂਹਰੇ ਨੇ। ਇਹ ਡੀਜ਼ਲ ਹੀ ਆ ਨਾ?
ਡੀਜ਼ਲ ਹੈ ਜੀ, ਡੀਜ਼ਲ, ਹਾਈਬ੍ਰਿਡ ਹੈ ਨਾਲੇ।
ਅੱਛਾ, ਹਾਈਬ੍ਰਿਡ ਆ ਗਈ।
ਹਾਈਬ੍ਰਿਡ।
ਵੀਰੇ ਹਾਈਬ੍ਰਿਡ ਦੇ ਵਿੱਚ ਵੈਸੇ ਕਈਆਂ ਨੂੰ ਨਾ ਆਪਾਂ ਦੱਸ ਦਿੰਨੇ ਆ, ਫਾਇਦਾ ਕੀ ਹੁੰਦਾ ਹਾਈਬ੍ਰਿਡ ਦਾ?
ਹਾਈਬ੍ਰਿਡ ਦੀ ਭਾਜੀ ਇੱਕ ਤਾਂ ਐਵਰੇਜ ਜ਼ਿਆਦਾ ਹੁੰਦੀ ਆ।
ਹਾਂ।
ਜਦੋਂ ਆਪਾਂ ਲਾਈਟਾਂ ਤੇ ਖੜੇ ਆ, ਮਤਲਬ ਬੱਤੀਆਂ ਆ ਗਈਆਂ, ਆਟੋਮੈਟਿਕਲੀ ਬੰਦ।
ਆਟੋਮੈਟਿਕਲੀ
ਜਦੋਂ ਆਪਾਂ ਕਲੱਚ ਦੱਬਿਆ ਹਾਂ, ਨਾਲ ਹੀ ਸਟਾਰਟ, ਉਹਦਾ ਤੇਲ ਬਚਦਾ।
ਨਾਲ ਹੀ ਸਟਾਰਟ। ਤੇਲ ਬਚਦਾ ਵਾ।
ਹਾਂਜੀ ਹਾਂਜੀ।
ਇਹਨਾਂ ਚੀਜ਼ਾਂ ਕਰਕੇ ਆਟੋਮੈਟਿਕ ਐਵਰੇਜ ਵੱਧ ਜਾਂਦੀ ਹੈ।
ਬਿਲਕੁਲ ਜੀ ਬਿਲਕੁਲ।
ਮਤਲਬ ਜੇ ਤੁਸੀਂ ਟ੍ਰੈਫਿਕ ਲਾਈਟਾਂ ਤੇ ਖੜੇ ਹੋ ਤੁਸੀਂ, ਜ਼ਿਆਦਾਤਰ ਕੀ ਹੁੰਦਾ, ਆਪਾਂ ਨਿਊਟਰਲ ਕਰਕੇ ਕਲੱਚ ਛੱਡ ਦਿੰਨੇ ਆ।
ਹਾਂ।
ਉਹ ਜਿੱਦੇ
ਇਹਨੇ ਆਟੋਮੈਟਿਕਲੀ ਬੰਦ ਹੋ ਜਾਣਾ।
ਪੰਜ ਮਿੰਟ ਤੁਹਾਡਾ ਆਪਣਾ ਡੀਜ਼ਲ ਤੁਹਾਡਾ ਆਪਣਾ ਉਹ ਸੇਵ ਹੋ ਜਾਣਾ।
ਬਿਲਕੁਲ, ਇਹੀ ਚੀਜ਼ਾਂ ਦੇ ਕਰਕੇ ਐਵਰੇਜ ਦਾ ਫਰਕ ਪੈ ਜਾਂਦਾ ਬਾਈ, ਹਨਾ। ਆ ਆ ਗਈ ਡੀਆਰ।
ਭਾਜੀ ਇਹ ਟੋਪ ਮਾਡਲ ਹੈ, ਦੋ ਹਜ਼ਾਰ ਸੋਲਾਂ ਮਾਡਲ, ਪੁਸ਼ ਬਟਨ ਸਟਾਰਟ।
ਠੀਕ ਹੈ।
ਪੈਟਰੋਲ ਦੀ ਕਾਰ ਹੈ।
ਹਾਂ।
ਜਿਹਦੀ ਚਲਾਈ ਘੱਟ ਹੈ ਉਹ ਪੈਟਰੋਲ ਦੀ ਕਾਰ ਪਸੰਦ ਕਰਦਾ ਬੰਦਾ।
ਹੂੰ ਬਿਲਕੁਲ।
ਤੇ ਗੱਡੀ ਤੁਹਾਨੂੰ ਆਪਾਂ ਚਾਰ ਲੱਖ ਪਚਵੰਜਾ ਹਜ਼ਾਰ ਦੀ ਦੇ ਦੇਣੀ ਅੱਜ।
ਚਾਰ ਲੱਖ ਪਚਵੰਜਾ ਹਜ਼ਾਰ ਅੱਜ ਦਾ ਰੇਟ ਹੈ ਇਹ।
ਹਾਂ।
ਠੀਕ ਹੈ ਬਾਈ, ਇਹ ਨਵੇਂ ਸਾਲ ਦੇ
ਚਾਰ ਦੇ ਵੀ ਲੈ ਜਾਓ ਭਾਈ ਉਹ ਸਾਢੇ ਚਾਰ
ਸਾਢੇ ਚਾਰ। ਦੇਖ ਲਓ, ਚਲੋ ਜਾਣ ਦੋ ਫਿਰ, ਕੋਈ ਨਹੀਂ।
ਜਿਹੜਾ ਵੀਡੀਓ ਦੇਖ ਕੇ ਆਊਗਾ ਉਹਦਾ ਉਹਦਾ ਸਾਢੇ ਚਾਰ।
ਉਹਦੇ ਵਾਸਤੇ ਸਾਢੇ ਚਾਰ ਆ ਫਿਰ।
ਇਹ ਫਾਇਦਾ ਵਾ ਦੋ
ਉਹਦਾ ਰੇਟ ਆ ਚਾਰ ਲੱਖ ਨੱਬੇ ਹਜ਼ਾਰ ਰੁਪਏ ਭਾਜੀ।
ਜਿਹੜਾ ਕੁਨਾਲ ਬਾਈ ਦੀ ਵੀਡੀਓ ਦੇਖ ਕੇ ਆਇਆ, ਉਹਨੂੰ ਰੇਟ ਆਪਾਂ ਸਾਢੇ ਚਾਰ ਦੇ ਦੇਣਾ, ਨਾਲ ਹਿਡਨ ਗਿਫਟ ਦਵਾਂਗੇ।
ਨਾਲ ਛੇ ਮਹੀਨੇ ਦੀ ਇੰਜਨ ਗੇਅਰ ਦੀ ਗਾਰੰਟੀ ਉਹ ਹੈਗੀ ਆ।
ਗਰੰਟੀ ਗਰੰਟੀ ਦਾ ਫੁੱਲ ਹੈ, ਜਿਹੜੀ ਮਰਜ਼ੀ ਗੱਡੀ ਲੈ ਲਓ।
ਵੀਰੇ, ਆ ਵੈਂਟੋ ਖੜੀ ਆ।
ਆ ਜਾਓ, ਆ ਤੋਹਫਾ ਦਿਖਾਈਏ ਪਹਿਲੇ ਨਾਮ ਦਾ।
ਹਾਂ, ਪਹਿਲੇ ਨਾਂ ਦਾ।
ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਫਸਟ ਓਨਰ ਹੈ, ਦੋਨੇ ਚਾਬੀਆਂ ਨਾਲ ਤੁਹਾਨੂੰ ਗੱਡੀ ਦੇਣੀ ਹੈ ਚਾਰ ਲੱਖ ਨੱਬੇ ਹਜ਼ਾਰ ਰੁਪਏ ਦੀ।
ਹਾਂਜੀ ਹਾਂ ਹੂੰ
ਇਹ ਕਿਤੋਂ ਨਹੀਂ ਮਿਲਣੀ, ਜਿੱਥੇ ਮਰਜ਼ੀ ਜਾਇਓ।
ਮਾਡਲ ਦੁਬਾਰਾ ਦੱਸ ਦਿਓ।
ਦੋ ਹਜ਼ਾਰ ਅਠਾਰਾਂ ਮਾਡਲ, ਡੀਜ਼ਲ ਦੀ ਕਾਰ ਹੈ।
ਫਸਟ ਓਨਰ,
ਅਲਾਈ ਟਾਇਰ ਦਿਖਾ ਦਿਓ, ਨਵੇਂ ਹੈ।
ਅਠਾਰਾਂ ਮਾਡਲ ਲੱਭ ਲਿਓ।
ਇਹ ਮਾੜੀ ਜਿਹੀ ਅੰਦਰ ਦਿਖਾਓ ਗੱਡੀ ਪਹਿਲਾਂ, ਇੰਟੀਰੀਅਰ ਦੀ ਕਿੰਨੀ ਵਧੀਆ, ਨਵੇਂ ਸੀਟ ਕਵਰ, ਆਟੋ ਏਸੀ ਕਲਾਈਮੇਟ।
ਹੂੰ ਦੇਖੋ ਮੇਰਾ ਭਰਾ, ਇਹ ਚੀਜ਼ਾਂ ਤੁਹਾਨੂੰ ਇਸ ਰੇਟ ਦੇ ਉੱਤੇ ਨਹੀਂ ਮਿਲਣੀਆਂ। ਅਠਾਰਾਂ ਮਾਡਲ ਦੀ ਆ ਮੇਰਾ ਭਰਾ, ਡੀਜ਼ਲ ਹੀ ਆ ਨਾ
ਹਾਂਜੀ, ਡੀਜ਼ਲ।
ਐਵਰੇਜ ਵੀਹ ਪਲੱਸ ਦੀ ਐਵਰੇਜ ਆ।
ਭਾਜੀ ਪੰਜ ਲੱਖ ਅੱਸੀ ਨੱਬੇ ਹਜ਼ਾਰ ਲੋਕ ਮੰਗਦੇ ਆ, ਮੈਂ ਚਾਰ ਲੱਖ ਮੈਂ ਚਾਰ ਲੱਖ ਨੱਬੇ ਹਜ਼ਾਰ ਦੀ ਗੱਡੀ ਤੁਹਾਨੂੰ ਦੇ ਦੂੰਗਾ, ਜਿਹੜਾ ਬੰਦਾ ਆਇਆ।
ਵੀਰੇ? ਵੀਰੇ ਮੰਗਦੇ ਨਹੀਂ ਆ, ਵੇਚਦੇ ਆ ਔਰ ਲੋਕੀ ਖਰੀਦਦੇ ਵੀ ਆ।
ਹਾਂ, ਵੇਚਦੇ ਆ। ਹਾਂ ਹਾਂ ਬਿਲਕੁਲ।
ਇਹ ਸਪੈਸ਼ਲ ਰੇਟ ਨਵੇਂ ਸਾਲ ਦਾ ਇੱਕੋ ਹੀ ਆ।
ਨਵੇਂ ਸਾਲ
ਅਠਾਰਾਂ ਮਾਡਲ ਦਾ ਕਿੰਨਾ ਸੀ?
ਚਾਰ ਲੱਖ ਨੱਬੇ ਹਜ਼ਾਰ।
ਚਾਰ ਨੱਬੇ।
ਚਾਰ ਲੱਖ ਨੱਬੇ ਹਜ਼ਾਰ। ਸਾਢੇ ਪੰਜ ਪੰਜ, ਸਵਾ ਛੇ ਛੇ ਦੀ ਜੇ ਲੈਣੀ ਆ, ਉਹ ਗੱਲ ਮਰਜ਼ੀ ਤੁਹਾਡੀ ਆ। ਆਹ ਸੀ।
ਹੋਂਡਾ ਸਿਟੀ ਦੋ ਹਜ਼ਾਰ ਚੌਦਾਂ ਮਾਡਲ, ਡੀਜ਼ਲ ਦੀ ਕਾਰ ਹੈ, ਸੈਕਿੰਡ ਓਨਰ, ਅਲਾਈ ਟਾਇਰ ਨਵੇਂ ਹੈ।
ਹਾਂਜੀ ਹਾਂਜੀ
ਤੁਹਾਨੂੰ ਗੱਡੀ ਤਿੰਨ ਲੱਖ ਅੱਸੀ ਹਜ਼ਾਰ ਰੁਪਏ ਦੀ ਦੇ ਦੇਣੀ ਹੈ।
ਦੋ ਹਜ਼ਾਰ ਚੌਦਾਂ ਮਾਡਲ ਦੀ
ਚੌਦਾਂ ਮਾਡਲ, ਬਾਈ ਪਲੱਸ ਐਵਰੇਜ ਹੈ।
ਹੋਂਡਾ ਸਿਟੀ ਜਿਹਨੇ ਚਲਾਈ ਹੋਈ ਉਹਨੂੰ ਪਤਾ ਵਾ।
ਕਰੂਜ਼ ਕੰਟਰੋਲ ਵਾਲੀ ਹੈ ਵੀ।
ਮੈਂ ਨਾ ਇੱਕ ਨਾ Car bazar ਦੀ ਵੀਡੀਓ ਕੀਤੀ ਸੀ, ਉਹ ਬਾਈ ਨੇ ਨਾ ਹੋਂਡਾ ਸਿਟੀ ਵੇਚੀ ਸੀਗੀ ਤੇ ਉਹਨੂੰ ਨਾ ਕਸਟਮਰ ਨੇ ਭਾਜੀ ਰਿਵਿਊ ਪਾਇਆ, ਵੌਇਸ ਰਿਕਾਰਡਿੰਗ ਭੇਜੀ ਉਹਨੂੰ, ਕਹਿੰਦਾ ਮੈਂ ਬਿਨਾਂ ਏਸੀ ਤੋਂ ਨਾ ਇਹਨੂੰ ਦਰਬਾਰ ਸਾਹਿਬ ਲੈ ਕੇ ਗਿਆ ਸੀ, ਹੋਂਡਾ ਸਿਟੀ ਡੀਜ਼ਲ ਦੀ ਸੀ ਉਹ ਵੀ ਭਾਜੀ ਤੀਹ ਦੀ ਐਵਰੇਜ।
ਬਿਲਕੁਲ ਜੀ ਬਿਲਕੁਲ। ਹੂੰ ਹੂੰ ਅਠਾਈ ਦੀ ਐਵਰੇਜ ਆਈ ਹੋਊ। ਹਾਂ, ਹੈਗੀ ਹੈ ਇਹਦੀ।
ਹਾਂ, ਛੇ ਗੇਅਰਾਂ ਵਾਲੀ ਭਾਈ, ਆਰਾਮ ਨਾਲ ਐਵਰੇਜ ਆਉਂਦੀ ਹੈ।
ਅੱਜ ਤਾਂ ਨਾ ਗਿਫਟ ਦੇਣੇ ਆ, ਕਾਪੀ ਭਾਈ ਨੇ ਨਾਲ ਰੱਖੀ ਹੋਈ ਹੈ, ਸਿਰਫ ਪੰਜ ਸੱਤ ਦਸ ਹਜ਼ਾਰ ਰੁਪਏ ਰੱਖ ਕੇ ਗੱਡੀ ਦੇ ਦੇਣੀ।
ਠੀਕ ਹੈ ਵਿੱਚੋਂ ਰੱਖ ਕੇ ਗੱਡੀ ਦੇ ਦੇਣੀ ਹੈ ਬਸ।
ਹੋਰ ਕੀ।
ਪਤਾ ਕੀ ਗੱਲ ਹੁੰਦੀ ਆ, ਉਦਾਂ ਜੇ ਤੁਸੀਂ ਆਮ ਆਉਂਗੇ, ਆਮ ਤੁਹਾਨੂੰ ਆਸਕਿੰਗ ਹੋਣੀ ਕੁਝ ਹੋਰ।
ਨਹੀਂ ਨਹੀਂ, ਚਾਲੀ ਚਾਲੀ ਹਜ਼ਾਰ ਦਾ ਫਰਕ ਪੈ ਜਾਣਾ ਜੀ।
ਜਦੋਂ ਤੁਸੀਂ, ਉਹੀ ਮੈਂ ਕਹਿ ਰਿਹਾ ਵਾਂ, ਜੇ ਤੁਸੀਂ ਪੇਜ ਦੇਖ ਕੇ ਆ ਗਏ ਆਪਣਾ, ਫਿਰ ਤਾਂ ਤੁਹਾਨੂੰ ਪਤਾ ਹੀ ਆ ਵੀ ਭਰਾ ਨੇ ਜੋ ਤੁਹਾਡੇ ਨੇ ਰੇਟ ਤੁਹਾਡਾ ਰਿਗਾਰਡ ਕਰਾਇਆ ਵਾ, ਪੱਕਾ ਹੀ ਆ ਉਹ।
ਹਾਂ, ਜਿਹੜਾ ਵੀਡੀਓ 'ਚ ਦੇਤਾ ਰੇਟ ਪੱਕਾ ਹੀ ਹੈ ਜੀ, ਉਹ ਦੇਤਾ। ਹੋਰ ਕੀ।
ਤੇ ਉਹਦੇ ਬਾਅਦ ਵੀਰੇ ਆਹ ਖੜੀ ਜਿਹੜੀ
ਇਹ ਭਾਜੀ ਦੋ ਹਜ਼ਾਰ ਅੱਠ ਮਾਡਲ ਗੱਡੀ, ਫਸਟ ਓਨਰ ਹੈ ਹਜੇ ਤੱਕ, ਅਠਾਈ ਤੱਕ ਪਾਸ ਹੈ।
ਅੱਠ ਮਾਡਲ ਸਵਿਫਟ ਨਹੀਂ ਹੋ ਸਕਦੀ ਪਹਿਲੇ ਨਾਂ ਦੀ।
ਪਹਿਲੇ ਨਾਂ ਦੀ ਦਵਾਂਗੇ ਗੱਡੀ।
ਇਹ ਤਾਂ ਫਿਰ ਮੈਨੂੰ ਲੱਗਦਾ ਪੂਰੇ ਪੰਜਾਬ 'ਚ ਬਸ ਕੁਛ ਕੁ ਤੋਹਫੇ ਹੋਣੇ ਆ।
ਚੱਲੀ ਵੀ ਨੱਬੇ ਹਜ਼ਾਰ ਹੀ ਆ ਬਸ, ਡਾਕਟਰ ਦੀ ਕਾਰ ਆ।
ਜੇ
ਹੋਰ ਕੀ।
ਦੇਖੋ ਮੇਰਾ ਭਰਾ, ਕਾਰ
ਪਹਿਲੇ ਨਾਮ ਦੀ ਅਠਾਈ ਤੱਕ ਪਾਸ, ਅਠਾਈ ਦੇ ਕੁਝ ਮਹੀਨਿਆਂ ਤੱਕ,
ਅਠਾਈ ਦੇ ਕੁਛ ਮਹੀਨਿਆਂ ਤੱਕ।
ਸਾਢੇ ਅਠਾਈ ਲਾ ਲਓ ਤੁਸੀਂ ਮੋਟਾ ਮੋਟਾ।
ਹਾਂ ਠੀਕ ਹੈ। ਕਾਰ
ਪਹਿਲੇ ਨਾਮ ਦੀ ਗੱਡੀ ਤੁਹਾਨੂੰ ਗੱਡੀ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੀ ਦੇ ਦੇਣੀ ਅੱਜ ਆਪਾਂ।
ਤੀਜੇ ਤੀਜੇ ਨਾਂ ਦੀਆਂ ਲੋਕੀ ਸੌ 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 ਦੀ ਵੇਚ ਦਿੰਦੇ ਆ।
ਸਵਾ ਦੋ ਦੀ ਵਿਕਦੀ, ਅਸੀਂ ਆਪ ਵੇਚੀਆਂ ਨੇ। ਹੋਰ ਕੀ।
ਬਾਈ ਨੰਬਰ ਤੁਹਾਡੇ ਮੂਹਰੇ ਅੱਜ ਆ ਬਾਹਰ ਨੈਟ ਫਿੱਟ ਗਿਫਟ ਨਾਲ ਦੇਣੇ, ਨੈਟ ਫਿੱਟ ਅੱਜ ਰੇਟ।
ਅੱਜ ਅੱਜ ਗਿਫਟ ਹੀ ਨੇ ਬਸ, ਗਿਫਟ ਨਾਲ ਦੇਣੇ ਆਪਾਂ। ਆਹ ਦੇਖੋ, ਲਾਈਟ ਟਾਇਰ ਚੈੱਕ ਕਰਾਓ ਗੱਡੀ ਦਾ। ਦੋ ਹਜ਼ਾਰ ਨੌ ਮਾਡਲ, ਉਨੱਤੀ ਤੱਕ ਪਾਸ।
ਵੀਰੇ ਬੜੇ ਸੋਹਣੇ ਆ। ਹੂੰ ਨੌ ਆ ਇਹ
ਨੌ ਮਾਡਲ, ਉਨੱਤੀ ਤੱਕ ਪਾਸ। ਲੱਗਦੀ ਨਹੀਂ ਨਾ ਉਦਾਂ, ਦੇਖਣ ਨੂੰ ਨਹੀਂ ਲੱਗਦੀ, ਉਹ ਹਾਂ, ਉਹ ਗੱਡੀ ਸਾਫ਼ ਆ ਤਾਂ ਨਹੀਂ ਲੱਗਦੀ।
ਮੈਂ ਉਹੀ ਕਹਿ ਰਿਹਾ ਸੀਗਾ, ਨੌ ਮਾਡਲ, ਨੌ ਉਨੱਤੀ ਤੱਕ ਪਾਸ ਆ।
ਜੀ ਜੀ, ਗੱਡੀ ਤੁਹਾਨੂੰ ਦੇਣੀ ਹੈ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਦੀ ਆਹ।
ਇੱਕ ਪਚਾਨਵੇਂ ਚ ਲਾਏ ਚੈੱਕ ਕਰਾ ਦਿਓ ਮੇਰਾ ਭਰਾ, ਇਹੋ ਜਿਹੀਆਂ ਚੀਜ਼ਾਂ ਨਹੀਂ ਮਿਲਣੀਆਂ ਵੀਰੇ।
ਇਹਦੇ ਵਿੱਚੋਂ ਪੰਜਾਹ ਹਜ਼ਾਰ ਦੇ ਤਾਂ ਅਲਾਈ ਕੱਢ ਦੋ ਤੁਸੀਂ।
ਉਹੀ ਤਾਂ ਮੈਂ ਕਹਿ ਰਿਹਾ, ਰੇਟ ਰਹਿ ਕੀ ਗਿਆ ਵਾ। ਨਾਲੇ ਹੋਂਡਾ ਸਿਟੀ ਆ, ਕਿਹੜੀ ਆ, ਫਿਊਲ ਕਿਹੜਾ ਇਹ?
ਇਹ ਪੈਟਰੋਲ।
ਪੈਟਰੋਲ ਦੀ ਆ ਗਈ।
ਹਾਂਜੀ ਹਾਂਜੀ,
ਇਹਦੀ ਐਵਰੇਜ ਵੀ ਪੰਦਰਾਂ ਅਠਾਰਾਂ ਦੀ ਐਵਰੇਜ ਲੋਕਲ
ਨੰਬਰ ਤੁਹਾਡੇ ਮੂਹਰੇ।
ਐਵਰੇਜ ਵਧੀਆ, ਐਵਰੇਜ ਵਧੀਆ ਇਹਦੀ।
ਕੱਢਦੀਆਂ ਕੱਢਦੀਆਂ ਵੀਰੇ, ਜਿਹੜੇ ਕਹਿੰਦੇ ਵੀ ਸਡਾਨ ਚਾਹੀਦੀ ਸਾਨੂੰ ਹਨਾ, ਆਹ ਚੀਜ਼ਾਂ ਲੈ ਕੇ ਜਾਓ।
ਸਸਤੀ ਗੱਡੀ ਇੱਕ ਲੱਖ ਪਚਾਨਵੇਂ ਹਜ਼ਾਰ ਦੀ ਲਗਜ਼ਰੀ ਦੇ ਵਿੱਚ ਲਵੋ।
ਪਚਵੰਜਾ ਹਜ਼ਾਰ ਦੇ ਤਾਂ ਲਾਈਟ ਟਾਇਰ ਦਾ ਸੈੱਟ ਆ ਗਿਆ ਬਾਈ। ਆਹ ਡੀਆਰ ਵਾਲੀ
ਇਹ ਡਿਜ਼ਾਇਰ ਆਪਾਂ ਤੁਹਾਨੂੰ ਦੇ ਦੇਣੀ ਹੈ ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਦੀ। ਪੰਦਰਾਂ ਮਾਡਲ ਗੱਡੀ ਹੈ ਭਾਜੀ, ਅਲਾਈ ਟਾਇਰ ਲੱਗੇ ਹੋਏ, ਜ਼ੈਡ ਡੀ I ਆ।
ਸਾਰੀ ਓਰੀਜਨਲ ਆ, ਪੇਂਟ ਦੀ ਸਾਰੀ ਗੱਡੀ ਓਰੀਜਨਲ।
ਤੁਸੀਂ ਕੀ ਅੱਜ ਸੋਚਿਆ ਸੀ ਵੀ ਬਾ ਧੱਕ ਪਾਣੀ ਆ?
ਧੱਕ
ਕੱਲ ਦੀ ਤਿਆਰੀ
ਹਾਂ ਬਿਲਕੁਲ ਬਿਲਕੁਲ।
ਪਾਣੀ ਆ ਪੂਰੀ।
ਤਿਆਰੀ ਦੇਖੀ ਸੀ,
ਆ ਕਾਪੀ ਕਿਉਂ ਫੜੀ ਆ?
ਆਹ ਦੇਖ ਲਓ ਕਾਪੀ ਬੜੇ ਰੇਟ ਕੀ
ਕੱਲ ਦੀ ਕੱਲ
ਕਾਪੀ ਕਿਉਂ ਫੜੀ ਆ?
ਆ
ਦੀ ਤਿਆਰੀ ਫੁੱਲ ਸੀ ਪੂਰੀ ਹਨਾ।
ਹਾਂ ਹਾਂ,
ਪੂਰੀ।
ਬਸ ਆ ਵਾ ਸਾਡੀ ਨਾ ਐਕਚੁਅਲ ਚ ਵੀਡੀਓ ਹੋ ਗਈ ਸੀ ਥੋੜੀ ਲੇਟ ਬਾਈ, ਉਹਨਾਂ ਨਾਲ ਡਿਸਕਸ਼ਨ ਚੱਲਦੀ, ਥੋੜੀ ਮਿਸ ਹੈਪਨਿੰਗ ਹੋ ਗਈ ਸੀਗੀ, ਤਾਂ ਕਰਕੇ ਵੀਡੀਓ ਲੇਟ ਆਈ। ਪਰ ਹੁਣ ਜਦੋਂ ਆਈ ਆ ਤੇ ਫਿਰ ਫਿਰ ਤਬਾਹੀ ਉਹ ਕਰਨੀ ਹੁਣ, ਧੱਕ ਪਾਣੀ ਪੂਰੀ।
ਧੱਕ ਪਾਉਣੀ ਪਾਉਣੀ ਆ, ਹੋਰ ਕੀ।
ਚਾਰ ਲੱਖ ਪੰਦਰਾਂ ਹਜ਼ਾਰ ਦੀ ਪੰਦਰਾਂ ਮਾਡਲ ਦੀ, ਫਿਊਲ ਕਿਹੜਾ? ਡੀਜ਼ਲ ਵੀ ਡੀ ਆਈ ਆ।
ਡੀਜ਼ਲ ਵੀ ਡੀ I ਭਾਜੀ। ਇਹ ਸੀਟ ਕਵਰ ਚੈੱਕ ਕਰਾਓ ਪਹਿਲਾਂ ਇਹਦੇ, ਸੀਟ ਕਵਰ ਇੰਟੀਰੀਅਰ ਚੈੱਕ ਕਰਾਓ, ਇੱਕ ਵੀ ਸਕ੍ਰੈਚ ਨਹੀਂ ਹੈਗਾ।
ਅੱਛਾ ਆਹ ਦੇਖੋ ਮੇਰਾ ਭਰਾ, ਜਿਹੜੇ ਕਹਿੰਦੇ ਵੀ ਕੱਚ ਪੀਸ ਚਾਹੀਦਾ ਜਿਹਨੂੰ,
ਬਿਲਕੁਲ ਜੀ।
ਆਹ ਲੋਏ ਵੀ ਜ਼ੈਡ ਡੀ I ਦੇ ਲੱਗੇ ਹੋਏ ਨੇ ਕੰਪਨੀ ਵਾਲੇ।
ਹੂੰ ਸਹੀ ਗੱਲ ਆ, ਇਹਨਾਂ ਨੂੰ ਕੋਈ ਕਰਾਉਣ ਦੀ ਲੋੜ ਹੀ ਨਹੀਂ ਆ, ਕੁਛ ਨਹੀਂ ਕਰਾਉਣਾ।
ਆਜੋ ਤੁਹਾਨੂੰ ਇੱਕ ਪਹਿਲੇ ਨਾਮ ਦੀ ਗੱਡੀ ਹੋਰ ਦਵਾਂ, ਆਰਟੀਗਾ, ਜਿਹੜੇ ਲੋਕ ਡੀਜ਼ਲ ਗੱਡੀ ਸੱਤ ਸੀਟਰ ਭਾਲਦੇ ਆ।
ਮਨਿੰਦਰ ਬਾਈ ਮੈਨੂੰ ਆਹ ਗੱਡੀ ਦਾ ਰੇਟ ਵਧੀਆ ਚਾਹੀਦਾ ਵਾ, ਲੋਕੀ ਬਹੁਤ ਮੰਗਦੇ ਆ।
ਮੈਂ ਕਿਹਾ ਜੀ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਜਿਹੜਾ ਮੈਂ ਰੇਟ ਦੇ ਦੇਣਾ ਵਾ।
ਸਹੀ ਗੱਲ ਆ। ਕਿੰਨਾ ਮਾਡਲ ਆ ਇਹ
ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਫਸਟ ਓਨਰ ਹੈ, ਘਰੇਲੂ ਗੱਡੀ।
ਆਰਟੀਗਾ? ਪਹਿਲੇ ਪੰਦਰਾਂ ਮਾਡਲ, ਪਹਿਲੇ ਨਾਂ ਦੀ,
ਹਾਂਜੀ, ਚਾਰ ਲੱਖ ਤੀਹ ਹਜ਼ਾਰ ਰੁਪਏ ਦੀ ਗੱਡੀ ਲੈ ਜਾਓ। ਕਰਤੇ ਰੇਟ ਡਾਊਨ ਆਪਾਂ।
ਸਵਾ ਪੰਜ, ਪੌਣੇ ਪੰਜ, ਕੋਈ ਸਵਾ ਪੰਜ ਨਹੀਂ, ਕੋਈ ਪੌਣੇ ਪੰਜ ਨਹੀਂ।
ਫਸਟ ਓਨਰ ਘਰੇਲੂ ਗੱਡੀ, ਅੱਸੀ ਹਜ਼ਾਰ ਚੱਲੀ ਸਿਰਫ।
ਬਾਹਰ ਨੰਬਰ ਤੁਹਾਡੇ ਮੂਹਰੇ ਆ, ਕਾਲ ਕਰ ਲਿਓ। ਔਰ ਪਹਿਲੇ ਨਾਂ ਦੀ ਆ, ਸਭ ਤੋਂ ਵੱਡੀ ਗੱਲ ਆ। ਔਰ ਫਿਊਲ ਕਿਹੜਾ ਇਹ?
Diesel.
diesel.
Diesel diesel diesel.
ਅੱਛਾ ਮੈਨੂੰ ਇਹ ਦੱਸੋ, ਕਈ ਨਾ ਭਰਾ ਕਹਿੰਦੇ, ਇਹ ਕਈਆਂ ਨੂੰ ਨਾ ਭੁਲੇਖਾ ਹੁੰਦਾ, ਮੈਂ ਜਿੱਦਾਂ ਹੁਣ ਚਾਰ ਸਾਲ ਹੋ ਗਏ ਚੈਨਲ ਚੱਲਦੇ ਨੂੰ, ਲੋਕਾਂ ਨੂੰ ਜਾਗਰੂਕਤਾ ਨਹੀਂ ਹੈਗੀ।
ਹਾਂਜੀ ਹਾਂਜੀ।
ਲੋਕੀ ਕਹਿੰਦੇ ਵੀ ਜੇ ਸੱਤ ਸੀਟਾਂ ਵਾ ਨਾ, ਕਈਆਂ ਨੂੰ ਐ ਭੁਲੇਖਾ ਹੁੰਦਾ ਵੀ ਇਹਦੀ ਐਵਰੇਜ ਨਹੀਂ ਹੋਣੀ।
ਨਹੀਂ ਨਹੀਂ ਭਾਜੀ,
ਨਹੀਂ ਨਹੀਂ ਨਹੀਂ,
ਇਹਦੀ ਐਵਰੇਜ ਦੱਸੋ ਇਹਨਾਂ ਨੂੰ।
ਵੀਹ ਦੀ ਲਿਖ ਕੇ ਲੈ ਲਓ, ਘੱਟੋ ਘੱਟ ਕਹਿ ਰਿਹਾ, ਜ਼ਿਆਦਾ ਨਹੀਂ ਕਹਿਣਾ।
ਵੀਹ ਦੀ ਐਵਰੇਜ ਡੀਜ਼ਲ ਦੀ।
ਲੋਕਲ ਲੋਕਲ ਕਹਿ ਰਹੇ ਆ, ਲੋਕਲ ਲੈ ਲਓ ਬਾਈ।
ਲੋਕਲ ਵੀਹ ਦੀ ਲਿਖ ਕੇ ਲੈ ਲਓ ਸਾਡੇ ਕੋਲ ਐਵਰੇਜ।
ਇਹ ਕਾਰਾਂ ਦਿੰਦੀਆਂ ਐਵਰੇਜ, ਮਤਲਬ ਸ਼ਾਹੀ ਕਾਰਾਂ ਨੇ ਐਵਰੇਜ ਦੇ ਮਾਮਲੇ 'ਚ।
ਹਾਂ ਬਿਲਕੁਲ ਜੀ ਬਿਲਕੁਲ।
ਆਹਾ
ਇਹ ਫਸਟ ਓਨਰ ਗੱਡੀ ਦੋ ਹਜ਼ਾਰ ਚੌਦਾਂ ਮਾਡਲ ਡਿਜ਼ਾਇਰ, ਅਲਾਈ ਟਾਇਰ ਨਵੇਂ।
ਹਾਂ ਹੂੰ
ਇਹ ਵੀ ਗੱਡੀ ਆਪਾਂ ਤੁਹਾਨੂੰ ਤਿੰਨ ਅੱਸੀ ਦੀ ਦੇ ਦੇਣੀ ਹੈ।
ਦੋ ਹਜ਼ਾਰ ਚੌਦਾਂ diesel ਵੀਡੀਓ ਦੇਖੋ ਬਈ, ਅਲਾਈ ਟਾਇਰ ਐਕਸਟਰਾ।
ਚੌਦਾਂ model V D I diesel, ਪਚਾਸੀ ਹਜ਼ਾਰ ਚੱਲੀ ਹੋਈ ਹੈ ਜੀ, ਫਸਟ ਓਨਰ ਹੈ, ਅਲਾਈ ਟਾਇਰ ਨਵੇਂ ਹੈ, ਸੀਟ ਕਵਰ ਨਵੇਂ ਹੈ, ਮੈਟ ਨਵੇਂ ਹੈ, ਸਾਰਾ ਕੁਝ ਨਵਾਂ।
ਹੂੰ ਹੂੰ ਕਾਰ ਚੈੱਕ ਕਰੋ ਮੇਰਾ ਭਰਾ ਅੰਦਰੋਂ ਦੀ, ਡੀਜ਼ਲ ਦੀ ਕਾਰ, ਇਹਦੀ ਤਾਂ ਤੁਹਾਨੂੰ ਪਤਾ ਹੀ ਆ ਪੱਚੀ ਪਲੱਸ ਦੀ ਐਵਰੇਜ ਇਹਨੇ ਦੇਣੀ ਦੇਣੀ ਹੈ।
ਇਹਦੀ ਤਾਂ ਆਰਾਮ ਨਾਲ ਹੈਗੀ ਹੈ ਜੀ, ਇਹ ਤਾਂ ਇਹ ਤਾਂ ਇਹ ਤਾਂ ਦੱਸਣ ਦੀ ਲੋੜ ਹੀ ਨਹੀਂ, ਲੋਕਾਂ ਨੂੰ ਪਤਾ ਹੀ ਹੁੰਦਾ, ਆਡੀਅੰਸ ਨੂੰ ਪਤਾ ਹੀ ਹੁੰਦਾ।
ਇਹ ਕਾਰਾਂ ਤਾਂ ਹਾਂ ਇਹ ਕਾਰਾਂ ਸਦਾਬਹਾਰ ਆ।
ਤੁਹਾਨੂੰ ਇੱਕ ਗਿਫਟ ਹੋਰ ਦਈਏ ਤੁਹਾਨੂੰ।
ਤੇ ਵੀਰੇ ਇੱਕੋ ਹੀ ਰੇਟ
ਇਹਦਾ ਰੇਟ ਤਿੰਨ ਲੱਖ ਅੱਸੀ ਹਜ਼ਾਰ ਦੱਸਤਾ ਮੈਂ।
ਹਾਂ ਹਾਂ, ਤਿੰਨ ਅੱਸੀ ਦੀ ਕਾਰ ਹੋ ਗਈ ਇਹ। ਇਹ ਤਾਂ ਫਾਈਨਾਂਸ ਵੀ ਹੋ ਜਾਣਾ।
ਹਾਂਜੀ ਹਾਂਜੀ, ਹਾਂ ਹਾਂ, ਆਰਾਮ ਨਾਲ।
ਕਿੱਦਾਂ ਆ ਵੀ ਤੋਹਫਾ?
ਆ ਵੀ ਤੋਹਫਾ, ਵੀ ਆਈ ਪੀ ਨੰਬਰ ਲੱਗਿਆ ਹੋਇਆ, ਚੁਹੱਤਰ ਨੰਬਰ।
ਕਿੱਦਾਂ? ਕਿੰਨਾ? ਓਏ ਹੋਏ, ਜ਼ੀਰੋ ਜ਼ੀਰੋ ਚੁਹੱਤਰ।
ਹਾਂ, ਪੈਟਰੋਲ ਦੀ ਕਾਰ ਹੈ, ਦੋ ਹਜ਼ਾਰ ਗਿਆਰਾਂ ਮਾਡਲ ਹੈ।
ਮਨਿੰਦਰ ਵੀਰੇ। ਹਾਂ
ਇਹ ਗੱਡੀ ਤੁਹਾਨੂੰ ਆਪਾਂ ਦੋ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਦੇ ਦਾਂਗੇ।
ਵੀਰੇ, ਨੰਬਰ ਸਣੇ ਪੱਕੀ ਗੱਲ
ਬਿਲਕੁਲ, ਪੰਜਾਹ ਹਜ਼ਾਰ ਦਾ ਨੰਬਰ ਹੈ। ਹੁਣ ਹੁਣ ਪਤਾ ਕਰਕੇ ਆਓ ਕਚਹਿਰੀ ਜਾ ਕੇ ਵੀ ਨੰਬਰ ਕਿੰਨੇ ਦਾ।
ਵੱਧ ਹੀ ਹੋਊਗਾ, ਪੰਜਾਹ ਤੋਂ ਵੱਧ ਹੀ ਹੋਊਗਾ, ਡਬਲ ਡਿਜਿਟ।
ਹਾਂ
ਜਿਹੜੇ ਨੰਬਰ ਦੇ ਪਿੱਛੇ ਦੋ ਜ਼ੀਰੋ ਆ ਗਈਆਂ ਨਾ, ਸਰਕਾਰੀ ਰੇਟ ਪਤਾ ਕਰ ਲਿਓ। ਮਿਨੀਮਮ ਪੰਜਾਹ ਹਜ਼ਾਰ ਕਹਿ ਰਹੇ ਆ, ਮੈਕਸਿਮਮ ਤਾਂ ਜਿੰਨਾ ਵਿਕ ਜਵੇ ਵਿਕ ਜਵੇ, ਇਹਨੂੰ ਪਸੰਦ ਆਵੇ।
ਬਿਲਕੁਲ। ਔਰ ਵੱਡੀ ਗੱਲ ਪਤਾ ਕੀ ਹੈ, ਆਪਣੇ ਕੋਲੇ ਇੱਥੇ ਜਿੰਨੀਆਂ ਵੀ ਗੱਡੀਆਂ ਖੜੀਆਂ ਸਾਰੀਆਂ ਪੰਜਾਬ ਨੰਬਰ ਨੇ। ਆਪਾਂ ਐਚ ਆਰ ਦਿੱਲੀ ਨੰਬਰ 'ਚ ਗੱਲ ਨਹੀਂ ਕਰਦੇ, ਰੇਟ ਨਹੀਂ, ਆਪਾਂ ਵੇਚਦੇ ਨਹੀਂ ਗੱਡੀ ਉਹ, ਸਾਰੀਆਂ ਪੰਜਾਬ ਨੰਬਰ ਦੇ ਵਿੱਚ ਹੀ ਡੀਲ ਕਰਦੇ ਆਪਾਂ।
ਗੱਲ ਨਹੀਂ ਕਰਦੇ। ਬਿਲਕੁਲ ਬਾਈ। ਨਾਲੇ ਬਾਈ ਹੋਣਾ ਦਾ ਤੁਹਾਨੂੰ ਦੱਸ ਹੀ ਦਿੱਤਾ ਵਾ, ਨਵੇਂ ਸਾਲ ਦੇ ਕਰਕੇ ਰੇਟ ਤੁਹਾਨੂੰ ਪਹਿਲਾਂ ਘਟਾ ਕੇ ਦਿੱਤੇ ਆ, ਛੇ ਮਹੀਨੇ ਦੀ ਇੰਜਨ ਗੇਅਰ ਦੀ ਗਾਰੰਟੀ ਦਿੱਤੀ ਆ। ਫੇਰ ਕਹਿ ਰਿਹਾ ਵਾ, ਜੇ ਤਾਂ ਪੰਜ ਸੀਟਾਂ ਜੇ ਤਾਂ ਪੰਜ ਸੀਟਾਂ ਲੈ ਕੇ ਜਾਣੀਆਂ ਵਾ ਤਾਂ ਚਾਰ ਬੰਦੇ ਆਇਓ ਹੈ, ਪੰਜਵੀਂ ਇੱਕ ਥਾਂ ਸਾਨੂੰ ਚਾਹੀਦੀ ਆ ਗਿਫਟ ਰੱਖਣ ਲਈ, ਠੀਕ ਹੈ ਨਾ?
ਗਿਫਟ ਵੀ ਨਾਲ ਹੈ। ਹਾਂ, ਗਿਫਟ ਰੱਖਣ ਵਾਸਤੇ।
ਇਦਾਂ ਹੀ ਆ ਨਾ?
ਹਾਂਜੀ ਬਿਲਕੁਲ
ਆ ਜੋ ਮੇਰਾ ਭਰਾ ਜਿਨ੍ਹਾਂ ਨੇ ਲੋਨ ਕਰਾਉਣਾ, ਉਹਨਾਂ ਦਾ ਬਾਈ ਉਹਨਾਂ ਨੇ ਲੋਨ ਵੀ ਵਧੀਆ ਕਰਾ ਦੇਣਾ ਵਾ।
ਬਿਲਕੁਲ ਬਿਲਕੁਲ
ਇੱਕੋ ਛੱਤ ਦੇ ਥੱਲੇ ਨਾ ਤੁਹਾਨੂੰ ਮਤਲਬ ਕਿਤੇ ਭੱਜਣ ਦੀ ਲੋੜ ਨਹੀਂ। ਇਹਨਾਂ ਨੇ ਟਰਾਂਸਫਰ ਵੀ ਆਪ ਹੀ ਕਰਵਾ ਦੇਣੀ, ਪੈਸੇ ਤੁਹਾਡੇ ਹੋਣਗੇ ਉਹ।
ਬਿਲਕੁਲ ਜੀ।
ਆਰਸੀ ਟਰਾਂਸਫਰ ਇਹਨਾਂ ਦੇ ਆ, ਠੀਕ ਹੈ
ਹਾਂ, ਇਹਨਾਂ ਦੇ ਉਹ
ਹਾਂਜੀ ਹਾਂਜੀ, ਉਹ
ਨਾ?
ਐਕਸਟਰਾ।
ਸਾਰਾ
ਉਹ ਐਕਸਟਰਾ ਨੇ। ਆਰਸੀ ਟਰਾਂਸਫਰ ਤੋਂ ਬਿਨਾਂ ਕਾਰ ਵੀ ਨਹੀਂ ਦੇਣੀ ਬਾਈ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਇਹ ਚੀਜ਼ਾਂ ਨਾ ਬੜੀ ਤੁਸੀਂ ਵੀ ਜਾਗਰੂਕਤਾ ਰੱਖਿਆ ਕਰੋ। ਜੇ ਕਿਸੇ ਨੂੰ ਕਾਰ ਅੱਗੇ ਸੇਲ ਕਰਦੇ ਹੋ ਤਾਂ ਆਰਸੀ ਟਰਾਂਸਫਰ ਕਰਵਾ ਕੇ ਹੀ ਦਿਆ ਕਰੋ, ਹਨਾ?
ਬਿਲਕੁਲ।
ਤੇ ਸਕਰੀਨ ਤੇ ਤੁਹਾਡੇ ਨੰਬਰ ਨੇ, ਕਾਲ ਕਰ ਲਿਓ ਬਾਈ ਉਹਨਾਂ ਨੂੰ। ਬਾਕੀ ਇੱਕ ਵਾਰੀ ਮੁਬਾਰਕਾਂ ਦੇ ਦਿਓ ਸਾਰਿਆਂ ਨੂੰ ਨਵੇਂ ਸਾਲ ਦੀਆਂ।
ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਜੀ ਸਾਰੀ ਆਡੀਅੰਸ ਨੂੰ, ਜਿਹੜੇ ਸਾਡੀ ਵੀਡੀਓ ਦੇਖ ਰਹੇ ਆ ਉਹਨਾਂ ਨੂੰ ਮੁਬਾਰਕਾਂ।
ਨਵੇਂ ਸਾਲ ਦੀਆਂ ਸਾਰਿਆਂ ਨੂੰ ਵਧਾਈਆਂ ਜੀ।
ਤੇ ਬਿਲਕੁਲ ਜੀ, ਇੰਨੇ ਤੁਸੀਂ ਪਿਆਰ
ਧੰਨਵਾਦ ਤੁਹਾਡੇ ਸਾਰਿਆਂ ਦਾ।
ਸਾਨੂੰ ਸਹਿਯੋਗ ਦੇਵੋ ਮਹਾਰਾਜ, ਤਰੱਕੀਆਂ ਕਰੀਏ, ਸਾਰੇ ਤਰੱਕੀ ਕਰੋ।
ਦਿੰਦੇ ਹੋ। ਬਿਲਕੁਲ ਬਾਈ ਜੀ, ਬਿਲਕੁਲ ਜੀ ਬਿਲਕੁਲ। ਤਦ ਤੱਕ ਲਈ ਜੀ ਮਿਲਦੇ ਆ ਨੈਕਸਟ ਵੀਡੀਓ ਤੇ। ਮੇਰੇ ਸੋਹਣੇ ਭਰਾ ਦਾ ਨਾ ਮੈਂ ਸੋਹਣਾ ਜਿਹਾ ਕਮੈਂਟ ਉਡੀਕਦਾ ਪਿਆ, ਇਹਨੂੰ ਕਹਿ ਦਿਓ ਕਮੈਂਟ ਕਰ ਦਿਓ।
ਕਮੈਂਟ ਕਰ ਦਿਓ ਭਾਜੀ ਅੱਜ ਵਧੀਆ ਜੇ, ਤੁਹਾਡੇ
ਹਾਂ।
ਹਾਂ, ਨਜ਼ਾਰੇ ਆਣੇ ਚਾਹੀਦੇ।
ਵਾਸਤੇ ਵਧੀਆ ਗੱਡੀਆਂ ਘੱਟ ਰੇਟਾਂ ਦੇ ਵਿੱਚ ਲੈ ਕੇ ਆਏ ਆ, ਪੰਜਾਬ ਨੰਬਰ ਦੀਆਂ ਗੱਡੀਆਂ।
ਚੰਗਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।